Gurbaj super seeder all in one. ਇਹ ਇਕੱਲਾ ਸੁਪਰ ਸੀਡਰ ਨਹੀਂ, ਇਹਦੇ ਵਿੱਚ ਨਾ ਬਹੁਤ ਸਾਰੇ ਫੰਕਸ਼ਨ Gurbaj ਨੇ ਲਾਂਚ ਕਰੇ ਆ। ਇੱਕ ਚੀਜ਼ ਹੋਰ, ਇੱਕ ਬੰਦੇ ਦੇ ਜਿਹੜਾ ਆਪਾਂ ਨੂੰ ਮਗਰ ਜ਼ਰੂਰਤ ਹੁੰਦੀ ਸੀ ਨਾ ਵੀ ਮਗਰ ਇੱਕ ਬੰਦੇ ਨੇ ਰਹਿਣਾ ਹੀ ਰਹਿਣਾ, ਉਹ ਵਾਲੀ ਗੱਲ ਹੀ ਚੱਕ ਦਿੱਤੀ Gurbaj ਨੇ। ਆਪਣੇ ਨਾਲ ਵੀਰਾ Gurbaj ਤੋਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਸਾਡੇ Gurbaj company ਦੇ ਵਿੱਚ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਦਰਸ਼ਨ ਦਿੱਤੇ।
ਠੀਕ ਧੰਨਵਾਦ ਜੀ।
ਤੇ ਅੱਜ ਤੁਹਾਡੇ ਅੱਗੇ ਕੀਤਾ ਜੀ ਆਪਣਾ Gurbaj super seeder.
ਕੋਈ ਗੱਲ ਨਹੀਂ ਵੀਰੇ।
ਇਹ ਆਪਣਾ ਸਰ ਐਵੇਂ ਹੈ ਜੀ, ਇਹਦੇ 'ਚ ਨਾ Gurbaj super seeder ਸਾਡਾ ਮਾਡਲ ਹੈ ਜਿਹੜਾ ਫੀਚਰ ਪਲੱਸ ਪਲੱਸ, ਇਹਨੂੰ ਅਸੀਂ ਆਲ ਇਨ ਵਨ ਆਪਣਾ ਕਹਿੰਦੇ ਆ।
ਇਹ ਦੂਸਰਿਆਂ ਨਾਲੋਂ ਡਿਫਰੈਂਟ ਇਹਦੇ 'ਚ ਕੀ ਆ ਜੀ? ਪਲੱਸ ਪਲੱਸ।
ਇਹ ਪਹਿਲੀ ਗੱਲ ਤਾਂ ਫੀਚਰ ਪਲੱਸ ਪਲੱਸ ਮਾਡਲ ਅਸੀਂ ਤਾਂ ਬਣਾਇਆ ਕਿ ਵੀ ਇਹ 'ਚ ਫੀਚਰ ਇੰਨੇ ਜ਼ਿਆਦਾ ਨੇ ਨਾ, ਤੁਸੀਂ ਇੰਡਸਟਰੀ ਦੇ ਵਿੱਚ ਜਿੱਥੇ ਮਰਜ਼ੀ ਚਲੇ ਜਾਓ, ਇਹ ਸੁਪਰ ਸੀਡਰ ਨਾਲੋਂ ਵੱਧ ਫੀਚਰ ਤੁਹਾਨੂੰ, ਤੇ ਜਿਹੜੇ ਇਹਦੇ 'ਚ ਫੀਚਰ ਨੇ ਉਹ ਕਿਸੇ ਹੋਰ ਕੰਪਨੀ 'ਚ ਦਿਖਣੇ ਨਹੀਂ ਤੁਹਾਨੂੰ।
ਹਾਂਜੀ। ਹੂੰ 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 ਨਹੀਂ ਦਿਖਣੇ।
ਤੇ ਆਲ ਇਨ ਵਨ ਦਾ ਮਤਲਬ ਇਹ ਹੈ ਜੀ, ਇਹ ਇੱਕ ਸੁਪਰ ਸੀਡਰ ਦੇ ਨਾਲ ਤੁਸੀਂ ਕਈ ਕੰਮ ਕਰ ਸਕਦੇ ਹੋ।
ਹੂੰ
ਉਹ ਤੁਹਾਨੂੰ ਵੀਡੀਓ ਦੇ ਵਿੱਚ ਆਪਾਂ ਅੱਜ ਰੂਬਰੂ ਕਰਾਵਾਂਗੇ ਕਿ ਵੀ ਕੀ ਇਕੱਲੀ ਇਕੱਲੀ ਡਿਟੇਲ ਆਪਾਂ ਤੁਹਾਡੇ ਅੰਦਰ ਕਵਰ ਕਰਾਂਗੇ।
ਹੂੰ ਹਾਂ, ਦੱਸਾਂ ਕੀ ਇੱਕ ਚੀਜ਼ ਉਹ ਦੱਸੋ ਵੀ ਇਹਦੇ ਨਾਲ ਪਿੱਛੇ ਜਿਹੜਾ ਆਪਾਂ ਬੰਦਾ ਚੱਲਦਾ ਹੁੰਦਾ ਉਹਦਾ ਕੰਮ ਤੁਸੀਂ ਜਿਵੇਂ ਖਤਮ ਕਰਤਾ, ਉਹ ਕਿੱਦਾਂ ਕੀਤਾ?
ਹਾਂਜੀ ਸਰ, ਉਹਦੇ ਪਤਾ ਕੀ ਹੈ ਜੀ, ਅਸੀਂ ਮੇਨ ਐਵੇਂ ਹੈ, ਅਸੀਂ ਆਪਣਾ Gurbaj company ਇੰਡਸਟਰੀ ਦੇ ਵਿੱਚ ਇੱਕੋ ਕੰਪਨੀ ਹੈ ਜਿਹੜੀ ਪਹਿਲਾਂ ਆਪ ਸੁਪਰ ਸੀਡਰ ਜਾਂ ਕੋਈ ਵੀ ਪ੍ਰੋਡਕਟ ਹੈ ਉਹਨੂੰ ਚਲਾਉਂਦੀ ਹੈ, ਆਪ ਚਲਾ ਕੇ 2 ਸਾਲ ਪਹਿਲਾਂ ਟਰਾਇਲ ਕਰਕੇ ਫਿਰ ਉਹਨੂੰ ਉਹ ਕਰਦੀ ਹੈ, ਆਪਣਾ ਲਾਂਚ ਕਰਦੀ ਹੈ।
ਹੂੰ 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 ਲਾਂਚ ਕਰਦੀ ਹੈ। ਹਾਂਜੀ।
ਉਹਦੇ 'ਚ ਐਵੇਂ ਅਸੀਂ ਜਦੋਂ ਇਹ ਚੀਜ਼ ਨੂੰ ਪ੍ਰੈਕਟੀਕਲੀ ਚਲਾਇਆ, ਚਾਹੇ ਸਾਡਾ ਸੁਪਰ ਸੀਡਰ ਪ੍ਰੋਡਕਟ ਹੋਵੇ, ਚਾਹੇ ਸਾਡਾ ਸਟ੍ਰੋਅ ਬੇਲਰ ਹੋਵੇ ਜਾਂ ਕੋਈ ਵੀ ਪ੍ਰੋਡਕਟ ਹੋਵੇ।
ਹੂੰ ਹੂੰ
ਜਿਵੇਂ ਹੁਣ ਸੁਪਰ ਸੀਡਰ ਦੀ ਐਗਜ਼ਾਮਪਲ ਲੈਂਦੇ ਹਾਂ ਆਪਾਂ, ਸੁਪਰ ਸੀਡਰ ਦੇ ਪਿੱਛੇ ਹਰੇਕ ਵਾਰੀ ਕੀ ਹੁੰਦਾ ਹੁੰਦਾ, ਜੋ ਅਸੀਂ ਅਬਜ਼ਰਵ ਕੀਤਾ, ਸੁਪਰ ਸੀਡਰ ਚੱਲਦਾ ਜੀ, ਇੱਕ ਤਾਂ ਡਰਾਈਵਰ ਦਾ ਖਰਚਾ, ਦੂਜੇ ਨੰਬਰ 'ਤੇ ਇੱਕ ਆਪਾਂ ਨੂੰ ਪਿੱਛੇ ਬੰਦਾ ਲੇਬਰ ਚਾਹੀਦੀ ਹੈ।
ਹੂੰ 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 ਬੰਦਾ ਚਾਹੀਦਾ ਚਾਹੀਦਾ ਚਾਹੀਦਾ।
ਉਹਦੇ ਕੀ ਕੰਮ ਹੁੰਦੇ ਨੇ, ਇੱਕ ਤਾਂ ਆਪਣਾ ਪਿੱਛੇ ਰੇਹ ਹੈ, ਰੇਹ ਪਾਣੀ ਉਹਦੇ 'ਚ, ਅਤੇ ਉਸ ਤੋਂ ਬਾਅਦ ਰੇਹ ਜਦੋਂ ਖਤਮ ਹੋਣੀ ਉਹਦਾ ਧਿਆਨ ਰੱਖੀ ਜਾਣਾ ਕਿ ਵੀ ਆਪਣਾ ਕੀ ਰੇਹ ਖਤਮ ਤਾਂ ਨਹੀਂ ਹੋ ਗਈ ਜਾਂ ਬੀ ਖਤਮ ਤਾਂ ਨਹੀਂ ਹੋ ਗਿਆ।
ਹੂੰ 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 ਧਿਆਨ ਰੱਖਣਾ ਪੈਂਦਾ। ਹਾਂ ਹਾਂ,
ਅਤੇ ਉਹਦੇ 'ਚ ਐਵੇਂ ਹੈ, ਕਈ ਵਾਰੀ ਜੇ ਬੰਦਾ ਆਪਣਾ ਕੇਅਰਲੈਸ ਹੋਵੇ, ਮਤਲਬ ਧਿਆਨ ਨਾ ਰੱਖੇ, ਉਹ ਪਿਛਲੇ ਲੇਬਰ ਵਾਲਾ ਜਿਹੜਾ ਉਹਦੇ ਕਰਕੇ ਨੁਕਸਾਨ ਕਿਹਦਾ ਹੁੰਦਾ ਜੀ?
ਨਾ ਜਾਵੇ। ਹਾਂ। ਹੂੰ
ਜਿਹੜਾ ਕਿਰਾਇਆ ਕਰ ਰਿਹਾ ਜਾਂ ਜਿਹੜਾ ਕਿਰਾਏ 'ਤੇ ਬਿਜਵਾ ਰਿਹਾ, ਜਾਂ ਬੰਦਾ ਕਈ ਜਿਹੜੇ ਬੰਦੇ ਆਪ ਬੀਜਦੇ ਨੇ ਆਪਣੀ, ਅਤੇ ਉਹਦੇ 'ਚ ਐਵੇਂ ਨੁਕਸਾਨ ਉਹ ਬੰਦੇ ਦਾ ਹੁੰਦਾ।
ਹਾਂ, ਖੇਤ ਵਾਲੇ ਦਾ। ਹਾਂ।
ਸਾਡੀ ਸੋਚ ਇਹ ਸੀ ਕਿ ਵੀ ਇਹ ਨੁਕਸਾਨ ਨੂੰ ਕਿਤੇ ਨਾ ਕਿਤੇ ਖਤਮ ਕੀਤਾ ਜਾਵੇ।
ਹੂੰ ਵੀ ਰੋਕਿਆ ਜਾਵੇ।
ਤਾਂ ਅਸੀਂ ਇਹਦੇ 'ਚ ਐਵੇਂ ਹੈ ਜੀ, ਸਭ ਤੋਂ ਪਹਿਲਾਂ ਤਾਂ ਕੰਮ ਕੀਤਾ ਇਹਦੇ 'ਚ ਸੈਂਸਰ ਲਾਇਆ ਸਾਈਡ 'ਤੇ।
ਹੂੰ ਓਕੇ।
ਸੈਂਸਰ ਲਾਉਣ ਦਾ ਸਾਡਾ ਕੀ ਮਕਸਦ ਸੀਗਾ ਕਿ ਵੀ ਕੱਲ੍ਹ ਨੂੰ ਜੇ ਹੁਣ ਡਰਾਈਵਰ ਜਿਵੇਂ ਚਲਾਈ ਜਾ ਰਿਹਾ ਸੁਪਰ ਸੀਡਰ, ਕੱਲ੍ਹ ਨੂੰ ਜੇ ਸੁਪਰ ਸੀਡਰ ਦੇ ਟੈਂਕ ਦੇ ਸੀਡ ਵਾਲੇ ਟੈਂਕ ਦੇ ਵਿੱਚ ਸੀਡ ਖਤਮ ਹੋ ਗਿਆ, ਬਿਨਾਂ ਖਾਲੀ ਨਾ ਚੱਲ ਜਾਵੇ, ਨਾਲ ਦੀ ਨਾਲ ਜਦੋਂ ਆਪਣਾ ਇਹਦੀ ਫਿਕਸ ਕੁਆਂਟਿਟੀ ਫਿਕਸ ਕੀਤੀ ਹੋਈ ਹੈ ਕਿ ਵੀ ਜਦੋਂ ਇੱਥੇ ਤੱਕ ਸੁਪਰ ਸੀਡਰ ਦਾ ਬੀ ਚਲੇ ਗਿਆ, ਨਾਲ ਦੀ ਨਾਲ ਇਹਨੇ ਹੋਟਰ ਮਾਰ ਦੇਣਾ, ਡਰਾਈਵਰ ਨੇ ਉਤਰਨਾ, ਬੀ ਭਰਨਾ, ਨਾਲ ਦੀ ਨਾਲ ਫੇਰ ਦੱਬੀ ਰੱਖਣਾ।
ਹੂੰ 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 ਵੀ ਜਦੋਂ ਬੀਜ ਖਤਮ ਹੋ ਗਿਆ, ਇਹਨੇ ਆਪਾਂ ਨੂੰ ਅਲਾਰਮ ਦੇ ਦੇਣਾ।
ਕੋਈ ਹਾਂ ਜੀ ਹਾਂ, ਅਲਾਰਮ ਦੇ ਦੇਣਾ। ਬੀਜਾਂ ਦੀ ਸੈਟਲਮੈਂਟ ਵੀ ਇੰਨੀ ਵਧੀਆ ਕੀਤੀ ਹੋਈ ਹੈ।
ਹੂੰ
ਆਹ ਆਪਣਾ ਤੁਹਾਡੇ ਸਾਹਮਣੇ ਅਸੀਂ ਆਹ ਕੀਤੇ ਹੋਏ ਨੇ, ਇਹ ਇੰਨੇ ਵਧੀਆ ਕੁਆਲਿਟੀ ਦੇ ਆਪਣਾ ਲਾਏ ਹੋਏ ਨੇ ਕਿ ਵੀ ਇਹਨੂੰ ਨਾ ਘੁਮਾਉਣ 'ਚ ਦਿੱਕਤ ਆਉਂਦੀ ਆ।
ਹੂੰ
ਸਾਹਮਣੇ ਨੰਬਰਿੰਗ ਆ ਰਹੀ ਹੈ ਤੁਹਾਡੇ ਇੱਕ ਨੰਬਰ 'ਤੇ, ਇੱਧਰ ਅਸੀਂ ਪ੍ਰੋਪਰ ਦਿੱਤਾ ਹੋਇਆ।
ਹੂੰ
ਜਿਵੇਂ ਹੁਣ 8 ਫੀਟ 8 ਫੀਟ ਉਹ ਹੈ ਪੀਸ ਹੈ, 8 ਫੁੱਟੇ ਦੇ ਵਿੱਚ ਸੀਡ ਪਾਉਣਾ ਤੁਸੀਂ।
ਹੂੰ
ਜੇ ਤੁਸੀਂ 8 ਫੁੱਟੇ 'ਤੇ 8 ਫੁੱਟੇ super seedar ਨੂੰ ਇੱਕ ਨੰਬਰ 'ਤੇ ਕਰੋਗੇ ਤਾਂ ਇਹਨੇ 11 ਕਿਲੋ 600 ਦਾ ਆਪਣਾ ਆਹ ਪਾਉਣਾ ਹੈ ਬੀਜ।
ਹੂੰ ਹੂੰ ਬੀਜ ਪਾ ਦੇਣਾ।
ਹਾਂਜੀ ਹਾਂ, ਅਤੇ ਉਹਦੇ 'ਚ ਐਵੇਂ ਕਿ ਵੀ ਇਹ ਹਰੇਕ ਚੀਜ਼ ਦੀ ਇਹ ਜਿਹੜੀ ਆਪਣਾ ਇਹਨੂੰ ਇੰਨਾ ਹੈਵੀ ਤਾਂ ਬਣਾਇਆ ਗਿਆ ਕਿਉਂਕਿ ਜੇ ਆਪਾਂ ਇਹਨੂੰ ਲਾਈਟ ਵੇਟ ਕਰਦੇ ਨਾ ਜੀ ਕਿਤੇ ਵੀ, ਮਤਲਬ ਸਾਡਾ ਮੇਨ ਫੋਕਸ ਕੀ ਰਹਿੰਦਾ, ਕਿਸੇ ਵੀ ਪੁਆਇੰਟ ਟੂ ਪੁਆਇੰਟ ਕਿਸੇ ਵੀ ਬਰੀਕ ਜਗ੍ਹਾ 'ਤੇ ਕੋਸਟ ਕਟਿੰਗ ਨਹੀਂ ਕਰਨੀ।
ਓਕੇ। ਹੂੰ ਹੂੰ ਹੂੰ
ਕੋਸਟ ਕਟਿੰਗ ਕਰਕੇ ਅਸੀਂ ਤਾਂ ਕੋਸਟ ਕਟਿੰਗ ਕਰ ਦਾਂਗੇ, ਆਪਣੀ ਬੱਚਤ ਕਰ ਲਾਂਗੇ, ਪਰ ਜਿਹੜਾ ਨੁਕਸਾਨ ਹੁੰਦਾ ਨਾ ਕਸਟਮਰ ਦਾ, ਉਹ ਐਡਾ ਵੱਡਾ ਹੁੰਦਾ, ਅਗਲੀ ਵਾਰ ਨੂੰ ਅਸੀਂ ਅੱਖਾਂ ਨਹੀਂ ਮਿਲਾ ਸਕਦੇ ਬੰਦੇ ਨੂੰ।
ਹੂੰ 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 ਨਹੀਂ ਮਿਲਾ ਸਕਦੇ।
ਅਤੇ ਉਹਦੇ ਕਰਕੇ ਅਸੀਂ ਇਹਨੂੰ ਹੈਵੀ ਤਾਂ ਕੀਤੇ ਕਿ ਵੀ ਐਕੂਰੇਸੀ ਰਹੇ, ਕਿ ਵੀ ਜੇ ਇਹ ਹੈਵੀ ਹੋਊਗਾ ਤਾਂ ਇਹ ਐਕੂਰੇਸੀ ਦਊਗਾ, ਤਾਂ ਸਹੀ ਬੀ ਪਊਗਾ।
ਹੂੰ ਹੂੰ ਹੂੰ
ਕੱਲ੍ਹ ਨੂੰ ਜੇ ਬੰਦਾ ਕਿਰਾਇਆ ਕਰਦਾ, ਸਾਡੇ super seedar ਨੂੰ ਕਿਰਾਏ ਦੇ ਵਿੱਚ ਲੈ ਕੇ ਜਾਂਦਾ, ਕੱਲ੍ਹ ਨੂੰ ਕਿਰਾਇਆ, ਕਿਉਂਕਿ ਬੀ ਕਿਰਾਏ ਵਾਲੇ ਬੰਦੇ ਦਾ ਹੋਊਗਾ ਜਿਹੜਾ ਆਪਣਾ ਜਿਹਨੇ ਕਿਰਾਇਆ ਕਰਾਉਣਾ, ਠੀਕ ਹੈ।
ਹੂੰ ਹਾਂਜੀ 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 ਹਾਂ, ਜੇ ਵੱਧ ਘੱਟ ਕਰ ਗਿਆ ਤਾਂ ਉਹਨੂੰ ਬੋਲੂ।
ਉਹ ਜੇ ਵੱਧ ਘੱਟ ਹੋ ਗਿਆ, ਜਿਹੜਾ ਜਿਹਨੇ ਆਪਣਾ ਕਿਰਾਏ 'ਤੇ super seedar ਲੈ ਕੇ ਗਿਆ ਸੀਗਾ ਅਗਲੇ ਦੇ ਖੇਤ 'ਚ, ਉਹਨੂੰ ਗਾਲਾਂ ਪੈਣਗੀਆਂ ਅਤੇ ਉਹਨੇ ਫਿਰ ਸਾਨੂੰ ਕਹਿਣਾ, ਘੁੰਮ ਘੁਮਾ ਕੇ ਸਾਡੇ ਦੀ ਗੇਮ ਘੁੰਮਣੀ ਹੈ ਜੀ।
ਹੂੰ ਹੂੰ ਤੇ ਉਹਨੇ ਤੁਹਾਨੂੰ ਕਹਿਣਾ। ਹਾਂ, ਸਾਥ ਦੇ ਦੇ ਆ।
ਅਸੀਂ ਇਹ ਚਾਹੁੰਦੇ ਕਿ ਵੀ ਐਕੂਰੇਸੀ ਦਈਏ, ਜਿਹੜਾ ਬੰਦਾ ਕਿਰਾਇਆ ਕਰਾ ਰਿਹਾ ਉਹ ਵੀ ਖੁਸ਼, ਜਿਹੜਾ ਕਿਰਾਇਆ ਕਰ ਰਿਹਾ ਉਹ ਵੀ ਖੁਸ਼।
ਹੂੰ
ਬਾਅਦ 'ਚੋਂ ਸਾਡੇ ਕੋਲ ਫੀਡਬੈਕ ਆਵੇ, ਅਗਲਾ ਸਾਡੇ ਕੋਲ ਅੱਜ 7 ਫੁੱਟਾ ਜਾਂ 8 ਫੁੱਟ ਲੈ ਕੇ ਜਾਂਦਾ, ਕੱਲ੍ਹ ਨੂੰ ਅਗਲਾ 10 ਫੁੱਟਾ ਲੈ ਕੇ ਜਾਵੇ, ਕਿਉਂਕਿ ਐਵੇਂ ਆਪਣਾ ਸਾਰੀ ਇੰਡਸਟਰੀ ਦੇ ਵਿੱਚ ਇਕੱਲੀ Gurbaj company ਹੈ ਜਿਹੜੀ 6 ਫੁੱਟ ਤੋਂ ਲੈ ਕੇ 12 ਫੀਟ ਤੱਕ super seedar ਬਣਾਉਂਦੀ ਹੈ ਜੀ।
ਉਹ ਵੀ ਖੁਸ਼। ਹੂੰ ਹਾਂ। ਹੂੰ ਹੂੰ Very good. ਤੇ ਵੀਰੇ ਇੱਕ ਚੀਜ਼ ਹੋਰ, ਇਹ ਟਰੈਕਟਰ ਵਾਸਤੇ ਵੀ ਟਰੈਕਟਰ ਜਿਵੇਂ ਨਾ ਆਪਾਂ ਦੇ ਦਿਆਂ super seedar ਕੱਢ ਜਾਨ ਦਿੰਦੇ ਆ ਟਰੈਕਟਰ ਦੀ, ਉਹਦੇ ਵਾਸਤੇ ਤੁਸੀਂ ਕੋਈ ਸੁਧਾਰ ਕੀਤਾ ਇਹਦੇ ਗੇਅਰ ਬਾਕਸ 'ਚ ਜਾਂ ਇਹਦੇ?
ਹਾਂਜੀ ਹਾਂਜੀ ਸਰ, ਇਹਦੇ 'ਚ ਪਤਾ ਕੀ ਹੈ ਜੀ, ਇਹਦੇ 'ਚ ਨਾ ਅਸੀਂ ਇੰਨੀਆਂ ਚੀਜ਼ਾਂ ਦਾ ਧਿਆਨ ਰੱਖਿਆ ਨਾ, ਮਤਲਬ ਹਰੇਕ ਚੀਜ਼ ਬਰੀਕ ਟੂ ਬਰੀਕ।
ਹੂੰ ਹੂੰ
ਹੁਣ ਆਪਾਂ ਸਭ ਤੋਂ ਪਹਿਲਾਂ ਗੱਲ ਇਹ ਆ ਜਾਈਏ, ਹੁਣ ਜੇ ਤੁਸੀਂ Gurbaj super seedar ਦਾ ਅੱਜ ਦੇ ਟਾਈਮ 'ਚ ਰੋਟਾਵੇਟਰ ਲੈਂਦੇ ਹੋ ਜਾਂ super seedar ਲੈਂਦੇ ਹੋ, ਆਪਣਾ 5 ਫੁੱਟਾ super seedar ਲੈਂਦੇ ਹੋ, 6 ਫੁੱਟਾ ਲੈਂਦੇ ਹੋ, ਅਤੇ ਉਸ ਤੋਂ ਬਾਅਦ ਜੇ ਉਹੀ ਆਪਣਾ ਤੁਸੀਂ ਲੈਂਦੇ ਹੋ ਘੱਟੋ ਘੱਟ 10 ਫੁੱਟਾ super seedar ਵੀ ਤੁਹਾਨੂੰ ਸੇਮ ਹਿੱਚ ਮਿਲੂਗੀ।
ਹੂੰ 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 ਹੂੰ
ਸੇਮ ਹਿੱਚ ਤਾਂ ਇਹ ਅਸੀਂ ਕਾਮਨ ਕੀਤੀ ਹੋਈ ਹੈ, ਕਿਉਂਕਿ ਮੇਨ ਪਤਾ ਕੀ ਹੈ ਜੀ, ਆਪਣਾ ਜਦੋਂ super seedar ਨੇ ਚੱਲਣਾ, ਇਹ ਚੀਜ਼ ਨੇ super seedar ਨੂੰ ਚਲਾਉਣਾ।
ਹੂੰ ਹੂੰ ਹਾਂ।
super seedar ਜਦੋਂ ਇਹ ਚੀਜ਼ ਸਹੀ ਰਹੂਗੀ, ਇਹ ਹੈਵੀ ਬਣੀ ਹੋਊਗੀ, super seedar ਆਪਣਾ ਟਰੈਕਟਰ ਨੂੰ ਨੁਕਸਾਨ ਨਹੀਂ ਪਹੁੰਚਾਊਗਾ, ਕਿਉਂਕਿ ਲਿੰਕਾਂ ਆਪਣਾ ਜਿਹੜੀ ਡੰਡਾ ਹੈ ਮੇਨ, ਉਹਨੇ ਇਹਦੇ ਨਾਲ ਜੁੜਨਾ।
ਹੂੰ ਹੂੰ ਉਹ ਝਟਕੇ ਨੇ।
ਆਹ ਲਿੰਕਾਂ ਜਿੱਥੇ ਜੁੜਦੀਆਂ ਨੇ ਇਹ ਵੀ ਹੈਵੀ ਬਣਾਏ ਹੋਏ ਨੇ।
ਹੂੰ
ਕੋਈ ਇਹਦੇ 'ਤੇ ਵੀ ਮਤਲਬ ਇੱਕ ਤਰ੍ਹਾਂ ਦੀ ਕਿਸੇ ਵੀ ਪੁਆਇੰਟ ਟੂ ਪੁਆਇੰਟ 'ਤੇ ਆਪਾਂ ਜੇ ਜਾਈਏ ਨਾ, ਕਿਤੇ ਵੀ ਤੁਹਾਨੂੰ ਕੋਸਟ ਕਟਿੰਗ ਨਹੀਂ ਦਿਖੂਗੀ।
ਬੁਸ਼ ਲੱਗੇ ਆ। ਹੂੰ ਹੂੰ
ਇਹ ਨਹੀਂ ਕਿ ਵੀ ਅਸੀਂ ਆਪਣਾ ਇਹਨੂੰ ਲਾਈਟ ਵੇਟ ਕਰਤਾ, ਆਪਸ਼ਨ ਤਾਂ ਸਾਡੇ ਕੋਲ ਵੀ ਸੀ, ਅਸੀਂ ਵੀ ਕਰ ਸਕਦੇ ਸੀ, ਪਰ ਅਸੀਂ ਇਹ ਸੋਚੇ ਕਿ ਵੀ ਕਸਟਮਰ ਨੂੰ ਕਿਤੇ ਵੀ ਇਹ ਨਾ ਹੋਵੇ ਕਿ ਵੀ ਲੱਗੇ ਕਿ ਵੀ ਯਾਰ ਇਹਨਾਂ ਨੇ ਪੈਸੇ ਬਚਾਉਣ ਦੇ ਚੱਕਰ 'ਚ ਨਾ ਸਾਡੇ ਪੈਸੇ ਦਾ, ਕਿਉਂਕਿ ਅਸੀਂ ਨਾ ਹਰੇਕ ਕਸਟਮਰ ਦੇ ਪੈਸੇ ਨੂੰ ਇੱਕ ਵੈਲਿਊਏਬਲ ਚੀਜ਼ ਸਮਝਦੇ ਹਾਂ।
ਹੂੰ ਹੂੰ ਕਰ ਸਕਦੇ। ਇੱਥੇ ਪੈਸੇ ਬਚਾ ਲਏ ਆ। ਹਾਂ।
ਜੇ ਅਗਲਾ ਸਾਡੇ 'ਤੇ ਟਰਸਟ ਕਰ ਰਿਹਾ, ਪੈਸਾ ਦੇ ਰਿਹਾ ਨਾ ਸਾਨੂੰ, ਉਹਦਾ ਮੁੱਲ ਪਾ ਕੇ ਉਹਨੂੰ ਮੋੜੀਏ।
ਹੂੰ ਹੂੰ ਮੋੜੀਏ।
ਇਹਦਾ ਗੇਅਰ ਬਾਕਸ ਜੀ?
ਗੇਅਰ ਬਾਕਸ ਐਵੇਂ ਹੈ ਜੀ, ਆਪਣਾ ਜਿਹੜਾ ਸੈਂਟਰ ਵਾਲਾ ਗੇਅਰ ਬਾਕਸ ਹੈ ਜਿਹੜਾ, ਉਹ main heavy duty gear box ਕਰ ਦਿੱਤਾ ਹੋਇਆ ਸੀ।
ਹੂੰ।
ਵਿੱਚ ਜਿਹੜੀਆਂ ਆਪਣਾ ਬੈਰਿੰਗ ਨੇ, ਵਧੀਆ ਕੁਆਲਿਟੀ ਦੇ, ਵਧੀਆ ਕੰਪਨੀ ਦੇ ਬੈਰਿੰਗ ਪਾਏ ਹੋਏ ਨੇ।
ਓਕੇ। ਹੂੰ।
ਕੋਈ ਐਵੇਂ ਨਹੀਂ ਕਿ ਵੀ ਉਹ ਜਾਲੀ ਕੀਤਾ ਹੋਇਆ।
ਜਾਲੀ ਜਿਹਾ ਕੰਮ ਨਹੀਂ ਗਾ।
ਅਤੇ ਉਸ ਤੋਂ ਬਾਅਦ
ਤੇ ਇਹਦੇ ਗਰਾਰੀਆਂ ਚੇਂਜ ਹੋ ਜਾਣਗੀਆਂ ਟਰੈਕਟਰ ਅਕੋਰਡਿੰਗ?
ਉਹ ਤਾਂ ਜਿਹੜਾ ਟਰੈਕਟਰ ਚਾਹੇ ਇੰਡੀਆ ਲੈਵਲ 'ਤੇ ਕਿਸੇ ਵੀ ਟਰੈਕਟਰ 'ਤੇ ਤੁਸੀਂ ਚਲਾ ਲਓ, ਜਿਹੜਾ ਜਿੰਨੇ ਵੀ ਚੱਕਰ ਨੇ ਟਰੈਕਟਰ ਦੇ, ਸਾਡੇ ਕੋਲ ਕਸਟਮਰ ਜਦੋਂ ਵੀ ਔਡਰ ਦਿੰਦਾ, ਅਸੀਂ ਸਭ ਤੋਂ ਪਹਿਲਾਂ ਚੀਜ਼ ਹੀ ਇਹ ਪੁੱਛਦੇ ਹਾਂ ਕਿ ਤੁਸੀਂ ਕਿੰਨੇ ਫੁੱਟਾ ਲੈਣਾ ਜੀ ਅਤੇ ਉਸ ਤੋਂ ਬਾਅਦ ਕਿਹੜੇ ਟਰੈਕਟਰ 'ਤੇ ਚਲਾਉਣਾ।
ਹੂੰ। ਹੂੰ। ਉਹ ਪੂਰੇ। ਹੂੰ। ਹੂੰ। ਹੂੰ।
ਜੇ ਅਗਲਾ ਕਿਸੇ ਹੋਰ ਟਰੈਕਟਰ 'ਤੇ ਕੱਲ੍ਹ ਨੂੰ ਚਲਾਉਂਦਾ ਵੀ ਹੈ, ਨਾਲ ਦੀ ਨਾਲ ਆਪਣਾ ਇਹਨੂੰ ਟੇਢਾ ਕੀਤਾ ਅੱਗੇ ਨੂੰ, ਕਸਟਮਰ ਆਪਣਾ ਅਸੀਂ ਟ੍ਰੇਨਿੰਗ ਦਿੰਦੇ ਹਾਂ।
ਓਕੇ। ਹੂੰ।
ਖਾਸ ਕਰਕੇ ਜਦੋਂ ਕਸਟਮਰ ਆਉਂਦਾ, ਉਹਨੂੰ ਨਾਲ ਦੀ ਨਾਲ ਟ੍ਰੇਨਿੰਗ ਦਿੰਦੇ ਜੀ।
ਹੂੰ।
ਜੇ ਤੁਹਾਨੂੰ ਬਾਏ ਚਾਂਸ ਲੋੜ ਵੀ ਪੈ ਗਈ ਨਾ ਗਰਾਰੀਆਂ ਚੇਂਜ ਕਰਨ ਦੀ, ਤੁਸੀਂ ਆਪ ਕਰ ਸਕੋ।
ਹੂੰ।
ਕਿਉਂਕਿ ਐਵੇਂ ਹੈ, ਤੁਹਾਨੂੰ ਪਤਾ ਹੈ ਕਿ ਹਾਂ ਵੀ ਜਦੋਂ ਬੰਦੇ ਦੀ ਕਿਸੇ ਹੋਰ 'ਤੇ ਡਿਪੈਂਡੈਂਸੀ ਹੋ ਜਾਂਦੀ ਹੈ ਨਾ, ਉਦੋਂ ਅਗਲਾ ਆਪਣਾ ਥੋੜ੍ਹੇ, ਹਾਂ ਜੀ ਹਾਂ, ਜਦੋਂ ਬੰਦੇ ਦੇ ਕੋਲ ਆਪਣਾ ਇੱਕ ਤਰ੍ਹਾਂ ਦੀ ਟ੍ਰੇਨਿੰਗ ਹੁੰਦੀ ਹੈ, ਅਗਲਾ 2 ਮਿੰਟ ਲਾਉਂਦਾ ਹੀ, ਅਗਲਾ ਕਹਿੰਦਾ ਕਿ ਮੈਂ ਆਪਣਾ ਆਪ ਹੀ ਸਾਰਾ ਕਰ ਲੈਂਦਾ।
ਓਕੇ। ਹੂੰ। ਥੋੜ੍ਹਾ ਜਿਹਾ ਹੁੰਦਾ ਸਮਾਂ ਤਜਰਬਾ ਹੋਵੇ। ਹੂੰ। ਮੈਂ ਇਹ ਗੱਲ ਵੀ ਤੁਹਾਡੀ ਸਮਝ ਗਿਆ। ਤੇ ਸਰਵਿਸ ਕਹਿਣ ਦਾ ਮਤਲਬ ਦੱਸਾਂ ਕੀ ਹੈ, ਚੀਜ਼ ਤਾਂ ਵੇਚ ਲੈਂਦਾ, ਪ੍ਰੋਡਕਟ ਸਾਰੇ ਬ੍ਰਾਂਡ ਹੀ, ਬਾਅਦ ਵਿੱਚ ਇਹਦੀ ਪੁੱਛ ਗਿੱਛ, ਮੰਨ ਲਓ ਖੇਤ ਦੇ ਵਿੱਚ ਚੱਲਦਿਆਂ ਲੋਹਾ ਹੈ, ਕੋਈ ਦਿੱਕਤ ਪਰੇਸ਼ਾਨੀ ਆ ਗਈ, ਇਹਦੀ ਸਰਵਿਸ ਡੋਰ ਟੂ ਡੋਰ ਮਿਲੂ ਆਪਣੇ ਜ਼ਿਮੀਂਦਾਰ ਵੀਰ ਨੂੰ?
ਹਾਂਜੀ ਹਾਂ। ਹਾਂਜੀ ਹਾਂ। ਹਾਂਜੀ ਹਾਂ। ਸਰ, ਇਹਦੇ 'ਚ ਐਵੇਂ ਹੈ ਜੀ, ਸਾਰੀ ਇੰਡਸਟਰੀ ਦੇ ਵਿੱਚ Gurbaj ਕੰਪਨੀ ਪਹਿਲੀ ਕੰਪਨੀ ਹੈ।
ਹੂੰ। ਹੂੰ।
ਅਸੀਂ ਜਿੰਨੇ ਵੀ ਸਾਡੇ ਪ੍ਰੋਡਕਟ ਨੇ, ਜਿਵੇਂ ਹੁਣ ਸਾਡਾ ਮੇਨ ਪ੍ਰੋਡਕਟ super seeder ਹੈ, ਬੇਲਰ ਹੈ, ਅਤੇ ਅਸੀਂ ਇਹਨਾਂ ਦੇ ਲਈ ਅਲੱਗ-ਅਲੱਗ ਸਰਵਿਸ ਟੀਮ ਰੱਖੀ ਹੋਈ ਹੈ।
ਹੂੰ। ਹੂੰ। ਹੂੰ।
ਐਵੇਂ ਨਹੀਂ ਕਿ ਹਾਂ ਵੀ ਅੱਜ ਜਿਹੜਾ ਬੰਦਾ ਸਾਡਾ ਸੁਪਰ ਸੀਡਰ ਠੀਕ ਕਰਕੇ ਆਇਆ, ਕੱਲ੍ਹ ਨੂੰ ਉਹ ਬੇਲਰ ਠੀਕ ਕਰਨ ਚਲੇ ਜਾਊਗਾ।
ਹੂੰ।
ਅਸੀਂ ਬੇਲਰ ਦੇ ਲਈ ਬੰਦਾ ਅਲੱਗ ਰੱਖਿਆ ਹੋਇਆ, ਸੁਪਰ ਸੀਡਰ ਦੇ ਅਲੱਗ ਰੱਖਿਆ ਹੋਇਆ।
ਅੱਛਾ।
ਉਹਦੇ 'ਚ ਐਵੇਂ ਹੁੰਦਾ ਕਿ ਹਾਂ ਵੀ ਕਿਉਂਕਿ ਚੱਲਣੇ ਇੱਕੋ ਟਾਈਮ 'ਤੇ ਨੇ, ਸੁਪਰ ਸੀਡਰ ਵੀ ਉਹੀ ਸੀਜ਼ਨ 'ਚ ਚੱਲਦਾ, ਬੇਲਰ ਵੀ ਉਦੋਂ ਹੀ ਚੱਲਦਾ।
ਹੂੰ। ਉਦੋਂ ਹੀ ਚੱਲਦਾ ਵੀਰੇ।
ਉਦੋਂ ਫਿਰ ਐਵੇਂ ਹੁੰਦਾ ਕਿ ਹਾਂ ਵੀ ਆਪਣਾ ਅਸੀਂ ਇਹ ਚੀਜ਼ਾਂ ਫੇਸ ਕੀਤੀਆਂ ਹੋਈਆਂ ਨੇ ਕਿ ਹਾਂ ਵੀ।
ਤੁਸੀਂ ਸਾਰਾ ਕੁਝ ਪਹਿਲਾਂ ਪ੍ਰੈਕਟੀਕਲ ਆਪਦੇ ਤੇ ਹੰਡਾਇਆ, ਫਿਰ ਗਾਂਹ ਨੂੰ ਲਾਂਚ ਸਾਰਾ ਆਪਣੇ ਤੱਕ ਦਿੱਤਾ ਹਨਾ ਜ਼ਿਮੀਂਦਾਰ ਤੱਕ।
ਹਾਂ ਜੀ ਹਾਂ, ਫਿਰ ਉਸ ਹਾਂਜੀ ਹਾਂ। ਹਾਂਜੀ ਹਾਂ, ਟੀਮ ਹਰੇਕ ਅਲੱਗ-ਅਲੱਗ ਹੋਈ ਹੋਈ ਹੈ।
ਹੂੰ।
ਜਦੋਂ ਕਿਸੇ ਸੁਪਰ ਸੀਡਰ ਦਾ ਕੋਈ ਪ੍ਰੋਬਲਮ ਆਉਂਦੀ ਹੈ, ਨਾਲ ਦੀ ਨਾਲ ਸਾਡੀ ਸੁਪਰ ਸੀਡਰ ਵਾਲੀ ਟੀਮ ਜਾਂਦੀ ਹੈ, ਉਹਨੂੰ ਠੀਕ ਕਰਕੇ ਆਉਂਦੀ ਹੈ।
ਹੂੰ। ਹੂੰ।
ਸੁਪਰ ਸੀਡਰ ਦੇ ਸਪੈਸ਼ਲਿਸਟ ਹੁੰਦੇ ਨੇ ਮੁੰਡੇ, ਜਿਹੜੇ ਬੇਲਰ ਦੇ ਸਪੈਸ਼ਲਿਸਟ ਨੇ ਉਹ ਬੇਲਰ ਦੇ ਲਈ ਜਾਂਦੇ ਨੇ।
ਹੂੰ। ਵੈਰੀ ਗੁੱਡ, ਆਹ ਚੀਜ਼ ਤੁਹਾਡੀ ਬਹੁਤ ਚੰਗੀ ਲੱਗੀ। ਇੱਕ ਤਾਂ ਹੰਡਾਉਂਦੇ ਹੋ ਜਿਹੜੀ ਚੀਜ਼ ਆਪਦੇ ਤਨ ਤੇ, ਇੱਕ ਵੀਰੇ ਯਾਰ ਆਹ ਚੀਜ਼ਾਂ ਨਾ ਪਾਈਪਾਂ ਝੋਕ ਹੋਣ ਦੀ ਸਮੱਸਿਆ, ਇਹਦੇ ਵਾਸਤੇ ਕੁਝ ਕੀਤਾ ਤੁਸੀਂ?
ਹਾਂਜੀ ਹਾਂ। ਇਹਦੇ ਲਈ ਸਰ ਐਵੇਂ ਹੈ ਜੀ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ ਕਿ ਹਾਂ ਵੀ ਅਸੀਂ ਮਤਲਬ ਹਰੇਕ ਚੀਜ਼ ਨਾ ਹੰਢਾਈ ਹੋਈ ਹੈ।
ਹੂੰ।
ਅਸੀਂ ਆਪਣਾ ਤੁਸੀਂ ਦੇਖਿਆ ਹੋਣਾ ਕਿ ਹਾਂ ਵੀ ਹੋਰ ਬਹੁਤ ਕੰਪਨੀਆਂ ਨੇ, ਉਹਨਾਂ ਨੇ ਨਾ ਆਪਣਾ ਜਿਹੜੀ ਡਰਿੱਲ ਹੈ ਉਹਨੂੰ ਆਪਣਾ ਪਿੱਛੇ ਕਰਕੇ ਕਿ ਹਾਂ ਵੀ ਪਾਈਪਾਂ ਨੂੰ ਸਿੱਧਾ ਆਪਣਾ ਉਹਨਾਂ 'ਚ ਟੈਨਾਂ 'ਚ ਪਹੁੰਚਦਾ ਕੀਤਾ ਹੋਇਆ।
ਹੂੰ। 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 ਕੀਤਾ। ਹਾਂ,
ਉਹਦੇ ਨਾਲ ਇਹ ਆਉਂਦਾ ਜੀ ਦਿੱਕਤ ਕਿ ਹਾਂ ਵੀ ਸੁਪਰ ਸੀਡਰ ਨਾ ਡਿਸਬੈਲੈਂਸ ਹੁੰਦਾ ਉਹਦੇ 'ਚ, ਤਾਂ ਕਰਕੇ ਟਰੈਕਟਰ 'ਤੇ ਬਹੁਤ ਅਸਰ ਪੈਂਦਾ ਜੀ।
ਵੀ ਵਜਨ ਪਿੱਛੇ ਚਲੇ ਜਾਂਦਾ।
ਆਪਾਂ ਨੂੰ ਲੌਂਗ ਟਰਮ 'ਤੇ ਬਹੁਤ ਪਤਾ ਲੱਗਦਾ ਉਹਦਾ, ਜਦੋਂ ਲੌਂਗ ਟਰਮ 'ਤੇ ਜਦੋਂ ਸੀਜ਼ਨ ਲਾ ਕੇ ਟਰੈਕਟਰ ਖੜ੍ਹਦਾ ਨਾ, ਉਦੋਂ ਪਤਾ ਲੱਗਦਾ ਕਿ ਹਾਂ ਵੀ ਹਾਂ ਟਰੈਕਟਰ ਨੂੰ ਇੱਥੋਂ ਇੱਥੋਂ, ਹਾਂ, ਉਹ ਇੱਥੇ ਇੱਥੇ ਨੁਕਸਾਨ ਹੋਇਆ।
ਹਾਂ, ਸੈਂਟਰ ਪੈਨ ਹੀ ਹਿੱਲ ਜਾਂਦੀ ਹੈ, ਟਰੈਕਟਰ ਇੱਦਾਂ ਇੱਦਾਂ ਵੱਜੀ ਜਾਂਦਾ। ਹੂੰ।
ਅਤੇ ਉਹਦੇ ਕਰਕੇ ਅਸੀਂ ਇਹ ਜਿਹੜਾ ਆਪਣਾ ਡਰਿੱਲ ਹੈ ਜੀ, ਇਹਨੂੰ ਆਪਣੀ ਲੋਕੇਸ਼ਨ ਤੋਂ ਹਟਾਇਆ ਨਹੀਂ।
ਹੂੰ। ਹੂੰ।
ਜਿੱਥੇ ਸਾਨੂੰ ਵੇਟ ਸਹੀ ਲੱਗਿਆ, ਟਰੈਕਟਰ ਨੂੰ ਕੋਈ ਨੁਕਸਾਨ ਨਹੀਂ ਹੁੰਦਾ, ਉਹ ਚੀਜ਼ ਨੂੰ ਦੇਖਦੇ ਹੋਏ ਡਰਿੱਲ ਨੂੰ ਉੱਥੇ ਹੀ ਰੱਖਿਆ।
ਹੂੰ। ਹੂੰ। ਹੂੰ।
ਅਸੀਂ ਆਪਣੀ R&D team, ਸਾਡੀ ਜਿਹੜੀ R&D team ਆ, ਉਹਨੇ ਸਾਰੀਆਂ ਚੀਜ਼ਾਂ ਪਰਤਾ ਕੇ ਜਿਹੜੇ ਆ ਸਾਡੇ ਪਿਸਟਮ ਨੇ ਨਾ ਜੀ, ਇਹਨਾਂ ਦਾ ਡਿਜ਼ਾਈਨ ਚੇਂਜ ਕਰਵਾਇਆ ਹੈ।
ਓਕੇ,
ਇਹਨਾਂ ਦਾ ਡਿਜ਼ਾਈਨ ਸਾਨੂੰ ਮਤਲਬ ਚੇਂਜ ਕਰਿਆ ਸੀ। ਇਹਦੇ ਨਾਲ ਐਵੇਂ ਹੈ ਕਿ ਵੀ ਡਿਜ਼ਾਈਨ ਇਹਦਾ ਇਹ ਹਿਸਾਬ ਨਾਲ ਹੈ ਕਿ ਵੀ ਸਿੱਧਾ ਪਾਈਪ ਟੈਨਾਂ ਦੇ ਵਿੱਚ ਜਾਂਦਾ, ਸਾਨੂੰ ਐ ਨਹੀਂ ਕਿ ਵੀ
ਵੀ ਬੀਜ ਦਾ ਥਰੋ ਸਿੱਧਾ ਉੱਥੇ ਆ।
ਸਿੱਧਾ ਫਲੋ ਇੰਨਾ ਵਧੀਆ ਕਿ ਵੀ ਕਿਤੇ ਵੀ ਰਸਤੇ ਦੇ ਵਿੱਚ ਕਿਤੇ ਵੀ ਬੀਜ ਅੜਨ ਦੀ ਦਿੱਕਤ ਨਹੀਂ ਹੈਗੀ। ਗਰੋਥ ਇੰਨੀ ਵਧੀਆ ਹੁੰਦੀ ਹੈ ਨਾ ਇਹਦੇ ਕਰਕੇ, ਕੱਲਾ ਕੱਲਾ ਬੀਜ ਦਾ ਤਿਣਕਾ ਤਿਣਕਾ ਅੰਦਰ ਜਾਂਦਾ।
Very good.
ਇਹਦੇ 'ਚ ਐਵੇਂ ਹੈ ਕਿ ਵੀ ਅਸੀਂ ਇਹਦੇ ਵਿੱਚ ਫੀਚਰ ਦੇਣ ਦਾ, ਹੁਣ ਆਪਣੀ ਗੱਲ ਫੇਰ ਉਹੀ ਹੈਗੀ ਜਦੋਂ ਮੈਂ ਸ਼ੁਰੂਆਤ 'ਚ ਕਿਹਾ ਸੀ ਫੀਚਰ ਇੰਨੇ ਨੇ, ਆਪਾਂ ਵੀਡੀਓ ਲੰਬੀ ਹੋ ਜਾਊਗੀ, ਇੰਨੇ ਫੀਚਰ ਅਸੀਂ ਗਿਣਾ ਦਾਂਗੇ ਤੁਹਾਨੂੰ।
ਹੂੰ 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 ਕੋਈ ਗੱਲ ਨਹੀਂ।
ਇਹਦੇ 'ਚ ਐਵੇਂ ਹੈ, ਅਸੀਂ ਹੁਣ ਟੈਂਕ ਹੈ ਜੀ ਖਾਦ ਵਾਲਾ ਅੰਦਰ, ਇਹਦੇ 'ਚ ਅਸੀਂ ਇੰਨੀ ਵਧੀਆ ਸੁਵਿਧਾ ਦਿੱਤੀ ਹੋਈ ਹੈ ਕਿ ਵੀ ਕੱਲ੍ਹ ਨੂੰ ਪਤਾ ਕੀ ਹੁੰਦਾ, ਅਸੀਂ ਸਾਡਾ ਟਾਰਗੇਟ ਕੀ ਸੀ, ਸਭ ਤੋਂ ਪਹਿਲਾਂ ਹੀ ਮੈਂ ਤੁਹਾਨੂੰ ਦੱਸਿਆ, ਸਾਡਾ ਟਾਰਗੇਟ ਇਹ ਹੈ ਪਿੱਛੇ ਜਿਹੜਾ ਬੰਦਾ ਖੜ੍ਹਦਾ ਹੈ ਨਾ ਉਹਨੂੰ, ਹਾਂ ਉਹ ਨਹੀਂ ਹੋਣਾ ਚਾਹੀਦਾ।
ਹੂੰ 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 ਉਹ ਨਹੀਂ ਹੋਣਾ ਚਾਹੀਦਾ। ਹਾਂ,
ਤੁਸੀਂ ਇੱਕ ਹਿਸਾਬ ਨਾਲ ਲਾ ਲਓ ਜਾਂ ਤਾਂ ਅਸੀਂ ਵੈਰੀ ਬਣ ਗਏ ਉਹ ਬੰਦੇ ਦੇ, ਕਿਆ ਵੀ ਉਹ ਬੰਦਾ ਪਿੱਛੇ ਖੜ੍ਹਾ ਨਹੀਂ ਹੋਣਾ ਚਾਹੀਦਾ, ਕਿਉਂਕਿ ਇਕੱਲਾ ਬੰਦਾ ਸਾਨੂੰ ਇਹ ਹੈ ਕਿ ਵੀ ਕਸਟਮਰ ਦੀ ਕੋਸਟ ਕਿਉਂ ਘਟਾਉਣੀ।
ਵੀ ਇਕੱਲਾ ਬੰਦਾ ਕੰਮ ਕਰੇ।
ਅਸੀਂ ਹਰੇਕ ਇਹ ਚੀਜ਼ ਚਾਹੁੰਦੇ ਹਾਂ ਕਿ ਵੀ ਜੇ ਸਾਡਾ ਬੰਦਾ ਕੋਈ ਸੁਪਰ ਸੀਡਰ ਲੈਂਦਾ।
ਉਹ ਕਿਵੇਂ ਘਟੂ ਯਾਰ? ਆਪਣੇ ਜਿਹੜੇ ਰੇਹ ਦੇ ਆਉਣਾ, ਕਈ ਵਾਰੀ ਰੇਹ ਚ ਏਡੇ ਏਡੇ ਡਲੇ ਆ ਜਾਂਦੇ, ਉਹਦੇ ਵਾਸਤੇ ਕੀ ਕੀਤਾ ਤੁਸੀਂ?
ਹਾਂਜੀ ਹਾਂ ਸਰ, ਰੇਹ ਦੇ ਡਲੇ ਜਿਹੜੇ ਆਉਂਦੇ ਨੇ ਨਾ ਜੀ, ਅਸੀਂ ਨਾ ਰੇਹ ਵਾਲੀ ਜਗ੍ਹਾ 'ਤੇ ਜਾਲੀ ਲਾਈ ਹੋਈ ਆ ਪ੍ਰੋਪਰ। ਉਹ ਜਦੋਂ ਆਪਣਾ ਰੇਹ ਪਾਣੀ ਹੈ, ਉਹਨੇ ਜਾਲੀ ਨੇ ਆਪਣਾ ਉਹ ਜਿਹੜੇ ਡਲੇ ਨੇ ਉਹਨਾਂ ਨੂੰ ਐਨ ਭੋਰ ਕੇ ਅੰਦਰ ਆਪਣਾ ਉਹਦੇ 'ਚ ਟੈਂਕ 'ਚ ਭੇਜਣਾ।
ਅੱਛਾ। ਹਾਂ ਹਾਂ ਹਾਂ
ਉਹਦੇ ਨਾਲ ਇਹ ਫਾਇਦਾ ਹੁੰਦਾ ਕਿ ਵੀ ਜਿਵੇਂ ਹੁਣ ਜਾਲੀ ਦੇ ਆਪਣਾ ਜੇ ਜਾਲੀ ਨਾ ਹੁੰਦੀ, ਡਲਿਆਂ ਨੇ ਸਿੱਧਾ ਲੰਘ ਜਾਣਾ ਸੀ, ਡਲਿਆਂ ਨੇ ਸਿੱਧਾ ਜਾਣਾ ਸੀ ਪਿਸਟਮ 'ਚ।
ਹਾਂ, ਪੈਪ ਵੀ ਚੋਕ ਹੋਣੀ ਸੀ।
ਪਿਸਟਮ 'ਚ ਐਲੂਮੀਨੀਅਮ ਦਾ ਪਿਸਟਮ ਹੈ, ਉਹਨੇ ਡਲੇ ਨੇ ਪਿਸਟਮ ਨੂੰ ਨੁਕਸਾਨ ਪਹੁੰਚਾਉਣਾ ਸੀ।
ਹੂੰ, ਨੁਕਸਾਨ ਬਚਾਉਣਾ।
ਉਹਦੇ ਨਾਲ ਐਵੇਂ ਨਾ ਪਿਸਟਮ ਨੂੰ ਨੁਕਸਾਨ, ਨਾ ਕੋਈ ਪ੍ਰੋਬਲਮ ਆਉਣੀ ਸੀ, ਵੀ ਤੇ ਫਲੋ ਦੇ ਨਾਲ ਇਹ ਚੀਜ਼ ਚੱਲਦੀ ਹੈ।
ਹੂੰ, ਇੱਕ ਚੀਜ਼ ਹੋਰ, ਇਹ ਸੁਪਰ ਸੀਡਰ ਤਾਂ ਆਪਾਂ ਬਣਾਤਾ, ਅੱਜ ਕਰਨਾ ਜ਼ਿਮੀਦਾਰ ਕੋਲੇ ਰੁਪਈਏ ਓਨੇ ਕੀ ਆ, ਇਹਦੇ ਤੋਂ ਅਸੀਂ ਰੂਟਾਵੇਟਰ ਦਾ ਕੰਮ ਲੈ ਸਕਦੇ ਹਾਂ?
ਹਾਂਜੀ ਸਰ, ਇਹਦੇ 'ਚ ਐਵੇਂ ਹੈ ਜੀ, ਅਸੀਂ ਆਪਣਾ ਜਿਹੜਾ ਫੋਕਸ ਕੀਤਾ ਨਾ, ਅਸੀਂ ਆਪਣਾ ਆਲ ਇਨ ਵਨ ਇਹਦਾ ਤਾਂ ਨਾਮ ਤਾਂ ਰੱਖਿਆ, ਇੱਕ ਪ੍ਰੋਡਕਟ ਲਾਉਂਗੇ ਤੁਹਾਨੂੰ ਸਾਰੀਆਂ ਸੁਵਿਧਾਵਾਂ ਦੇਵਾਂਗੇ।
ਹੂੰ ਹੂੰ ਹੂੰ
ਜੇ ਤੁਸੀਂ ਆਪਣਾ ਇਹਨੂੰ ਸੁਪਰ ਸੀਡਰ ਨੂੰ ਰੂਟਾਵੇਟਰ ਬਣਾਉਣਾ, ਤੁਸੀਂ ਦੋ ਨਟ ਇੱਧਰਲੀ ਸਾਈਡ ਤੋਂ ਖੋਲ੍ਹਣੇ ਨੇ, ਦੋ ਨਟ ਖੋਲ੍ਹਣੇ ਨੇ ਉੱਧਰੋਂ ਦੀ, ਨਾਲ ਦੀ ਨਾਲ ਤੁਹਾਡਾ ਰੂਟਾਵੇਟਰ ਬਣ ਗਿਆ।
ਅੱਛਾ ਜੀ। ਹੂੰ ਹੂੰ ਹਾਂਜੀ। ਇਹਦੇ ਨਾਲ ਹੋਰ ਵੀ ਕੋਈ ਬਿਜਾਈ ਕਰ ਸਕਦੇ ਅਸੀਂ?
ਹਾਂਜੀ ਹਾਂ, ਇਹਦੇ 'ਚ ਐਵੇਂ ਤੀਜੀ ਜਿਹੜੀ ਇਹਦੇ 'ਚ ਆਪਣਾ ਫੀਚਰ ਅਸੀਂ ਦਿੱਤਾ, ਉਹ ਦਿੱਤਾ ਆਪਣਾ ਪਿੱਛੇ ਅਸੀਂ ਨਾ ਇੱਕ DSR attachment ਦਿੰਦੇ ਹਾਂ।
ਹੂੰ,
ਉਹ ਕਸਟਮਰ ਜੇ ਕਿਸੇ ਕੋਈ ਕਸਟਮਰ ਇੰਟਰਸਟਿਡ ਹੈਗਾ, ਉਹ ਅਟੈਚਮੈਂਟ ਸਾਡੇ ਕੋਲੋਂ ਐਕਸਟਰਾ ਪੇਮੈਂਟ ਦੇ ਕੇ ਐਕਸਟਰਾ ਪਰਚੇਜ਼ ਕਰ ਸਕਦਾ, ਕਿਉਂਕਿ ਕਈ ਕਸਟਮਰਾਂ ਦੀ ਨਹੀਂ ਡਿਮਾਂਡ ਹੁੰਦੀ, ਅਸੀਂ ਤਾਂ ਕਰਕੇ ਉਹਨੂੰ ਐਕਸਟਰਾ ਰੱਖਿਆ ਹੋਇਆ।
ਅੱਛਾ ਜੀ। ਵੀ ਚੁਆਇਸ ਪਰਚੇਸ ਕਰ ਸਕਦਾ। ਹਾਂ। ਹੂੰ, ਉਹਦੇ ਨਾਲ ਕੀ ਬੀਜਿਆ ਜਾਊਗਾ ਵੀਰੇ?
ਉਹਦੇ ਨਾਲ ਜੀ ਕੋਈ ਵੀ ਬੀਜ ਵਾਲੀ ਫਸਲ ਹੈ ਜਿਹੜੀ, ਜੀਰੀ ਹੋ ਗਈ, ਮੱਕੀ ਹੋ ਗਈ, ਦਾਲਾਂ ਹੋ ਗਈਆਂ, ਹਰੇਕ ਤਰ੍ਹਾਂ ਦੀ ਫਸਲ ਤੁਸੀਂ ਬੀਜ ਵਾਲੀ ਉਹਦੇ ਨਾਲ ਬੀਜ ਸਕਦੇ ਹੋ।
ਹੂੰ, ਯਾਰ ਤੁਸੀਂ ਤਾਂ ਫਿਰ ਇਸ ਹਿਸਾਬ ਨਾਲ ਬੀਜ ਵਾਲਾ ਪਲਾਂਟਰ ਹੀ ਬਣਾਤਾ ਨਾਲ।
ਹੋਰ ਉਹੀ ਤਾਂ ਗੱਲ ਹੈ, ਇਹਦੇ ਨਾਲ ਆਪਾਂ ਮੇਨ ਫੋਕਸ ਹੀ ਇਹ ਹੈ ਕਿ ਵੀ ਰੂਟਾਵੇਟਰ ਦਾ, ਸੁਪਰ ਸੀਡਰ ਦਾ, DSR ਦਾ, ਡਾਇਰੈਕਟ ਸੀਡਿੰਗ ਦਾ ਸਾਰੇ ਕੰਮ ਇਹ ਕਰੂਗਾ ਜੀ।
ਹੂੰ, ਆਹ ਤਾਂ ਯਾਰ ਸਵਾਦ ਹੀ ਲਿਆਤਾ ਇਹਨਾਂ ਨੇ।
ਮੇਨ ਫੋਕਸ ਹੀ ਸਾਡਾ ਇਹ ਹੈ।
ਰੂਟਾਵੇਟਰ ਸੁਪਰ ਸੀਡਰ ਤਾਂ ਆਪਾਂ ਵੇਖੇ ਸੀ, ਨਾਲ ਆਪਾਂ ਬੀਜ ਵਾਲਾ ਉਹ ਇੰਨਾ ਕਾ ਵੀ ਆਪਸ਼ਨ ਵਾਲਾ, ਜੇ ਕਿਸੇ ਨੇ ਲੈਣਾ ਉਹ ਆਪਾਂ ਖਰੀਦ ਸਕਦੇ ਹਾਂ।
ਹਾਂਜੀ ਹਾਂ, ਉਹ ਆਪਾਂ ਅਗਲੇ ਨੂੰ ਦੇ ਦਿੰਦੇ ਹਾਂ।
ਬਹੁਤ ਵਧੀਆ ਗੱਲ ਹੈ ਯਾਰ। ਆ ਜਾਓ ਆਪਾਂ ਪਿੱਛੋਂ ਹੀ ਦਿਖਾਈਏ।
ਅਤੇ ਇਹਦੇ 'ਚ ਐਵੇਂ ਜਿਵੇਂ ਜਿਵੇਂ ਆਪਾਂ ਪਿੱਛੇ ਜਾਈ ਜਾਂਦੇ ਹਾਂ, ਮੈਂ ਤੁਹਾਨੂੰ
ਯਾਰ ਆਹ ਵਾਲੀ ਪਾਈਪ ਉੱਚੀ ਕਾਹਤੋਂ ਆ?
ਇਹ ਨਾ ਜੀ ਐਵੇਂ ਆ, ਇਹ ਸਾਡਾ ਗੇਅਰ ਲਾਇਆ ਹੋਇਆ, ਇਹ ਆਪਣਾ ਹੈਵੀ ਡਿਊਟੀ ਗੇਅਰ ਹੈ। ਇਹਦੇ ਨਹੀਂ ਨਹੀਂ ਨਹੀਂ, ਕਿ ਚੈਨ ਨਾਲ ਅਸੀਂ ਨਹੀਂ ਬਣਾਉਂਦੇ ਸਿਸਟਮ, ਉਹ 'ਚ ਬਹੁਤ ਜ਼ਿਆਦਾ ਮਤਲਬ ਦਿੱਕਤ ਆਉਂਦੀ ਹੈ ਕਿਸਾਨ ਭਰਾਵਾਂ ਨੂੰ।
ਇੱਥੇ ਚੈਨ ਚੱਲਦੀ ਆ? ਅੱਛਾ, ਟੁੱਟਣ ਦਾ ਡਰ।
ਅਸੀਂ ਉਹ ਚੀਜ਼ ਦੇਖ ਕੇ ਉਸ ਤੋਂ ਬਾਅਦ ਇਹ ਗਰਾਰੀਆਂ ਦੇ ਨਾਲ ਆਪਰੇਟ ਕੀਤਾ ਹੋਇਆ, ਗੇਅਰ ਸਿਸਟਮ ਹੈ ਇਹਦੇ ਪ੍ਰੋਪਰਲੀ। ਜਿਹੜਾ ਸੈਂਟਰ ਵਾਲਾ ਰੋਲਰ ਹੈ, ਇਹਦਾ ਕੰਮ ਕੀ ਹੈ super seedar ਦਾ?
ਠੀਕ ਆ। ਹਾਂ,
ਅੱਗੇ ਫਾਲਿਆਂ ਨੇ ਜ਼ਮੀਨ ਨੂੰ ਆਪਣਾ ਵਾਹੀ ਜਾਣਾ, ਪੱਟੀ ਜਾਣਾ।
ਪਟਨਾ। ਹੂੰ
ਉਸ ਤੋਂ ਬਾਅਦ ਜਿਹੜਾ ਸੈਂਟਰ ਵਾਲਾ ਰੋਲਰ ਹੈ, ਇਹਨੇ ਨਾ ਆਪਣਾ ਇਹਦੇ ਲਈ ਡਿਸਕਾਂ ਦੇ ਲਈ ਜ਼ਮੀਨ ਤਿਆਰ ਕਰ ਦੇਣੀ, ਪਲੇਨ ਕਰ ਦੇਣੀ ਹੈ, ਕਿਆ ਵੀ ਡਿਸਕਾਂ ਨੂੰ ਕੋਈ ਪ੍ਰੋਬਲਮ ਨਾ ਆਵੇ।
ਹੂੰ ਇੱਕ ਸਕਦਾ।
ਡਿਸਕਾਂ ਰਾਹ ਬਣਾਈ ਜਾਂਦੀਆਂ ਨੇ, ਬਾਅਦ ਚੋਂ ਪਿੱਛੇ ਜਿਹੜੀਆਂ ਟੈਨਾਂ ਨੇ ਉਹ ਬੀ ਕਰੀ ਜਾਂਦੀਆਂ ਨੇ।
ਹੂੰ
ਉਸ ਤੋਂ ਬਾਅਦ ਅਸੀਂ ਆਹ ਲਾਸਟ ਦੇ ਉੱਪਰ ਰੋਲਰ ਦਿੱਤਾ ਹੋਇਆ, ਅਸੀਂ ਇਹਦੇ ਉੱਪਰ ਆਹ ਸਪਰਿੰਗ ਇੰਨਾ ਹੈਵੀ ਡਿਊਟੀ ਦਿੱਤਾ ਹੋਇਆ ਕਿ ਹਾਂ ਵੀ ਕੱਲ੍ਹ ਨੂੰ ਜਿਵੇਂ ਹੁਣ ਕਿਤੇ ਉੱਚੀ ਨੀਵੀਂ ਜਗ੍ਹਾ ਏ, ਇਹਨੇ ਰੋਲਰ ਨੇ ਉੱਪਰ ਨੀਚੇ ਆਪਣੇ ਹਿਸਾਬ ਨਾਲ ਉਹ ਹੋ ਹੀ ਜਾਣਾ ਕਿ ਹਾਂ ਵੀ ਜਿਵੇਂ ਉੱਚੀ ਨੀਵੀਂ ਆ ਗਈ।
ਹੂੰ ਹੂੰ ਆ ਜਾਂਦੀ ਆ। ਹਾਂ, ਪੱਧਰ ਕਰੀ ਜਾਣਾ।
ਇਹ ਨਹੀਂ ਹੈਗਾ ਕਿ ਹਾਂ ਵੀ ਜੇ ਕਿਤੇ ਜ਼ਿਆਦਾ ਉੱਚੀ ਆ ਗਈ ਜ਼ਮੀਨ ਅਤੇ ਇਹਨੂੰ ਇੱਕ ਥਾਂ 'ਤੇ ਫਿਕਸ ਨਹੀਂ ਕੀਤਾ ਹੋਇਆ ਸੀ ਕਿ ਹਾਂ ਵੀ ਐਵੇਂ ਦੱਬਦਾ ਹੀ ਜਾਊਗਾ।
ਹੂੰ
ਜੇ ਜ਼ਿਆਦਾ ਦੱਬਤਾ, ਬੀ ਨੂੰ ਹਵਾ ਨਾ ਲੱਗੀ, ਬੀ ਨੇ ਕਿੱਥੋਂ ਜਰਮੀਨੇਸ਼ਨ ਹੋਣਾ, ਬੀ ਉੱਗਣਾ ਹੀ ਨਹੀਂ ਹੈਗਾ ਉਹਦੇ ਕਰਕੇ।
ਹੂੰ ਹੂੰ ਬੀ ਨੂੰ ਹਵਾ ਨਹੀਂ ਲੱਗਣੀ। ਹੂੰ ਹੂੰ
ਅਤੇ ਉਸ ਤੋਂ ਬਾਅਦ ਅਸੀਂ ਆਪਣਾ ਕਿਸਾਨ ਭਰਾਵਾਂ ਦਾ ਇੰਨਾ ਇਹ ਚੀਜ਼ ਦਾ ਧਿਆਨ ਰੱਖਿਆ ਕਿ ਹਾਂ ਵੀ ਜੇ ਕਿਸੇ ਕਿਸਾਨ ਭਰਾ ਨੇ super seedar ਦੇ ਉੱਪਰ ਚੜ੍ਹ ਕੇ ਆਪਣਾ ਖਾਲ, ਆਪਣਾ ਕੀ ਕਹਿੰਦੇ, ਬੀਜ ਅਤੇ ਖਾਦ ਪਾਣੀ ਹੈ ਜੀ, ਇੱਥੋਂ ਇੱਕ ਪੈਰ ਇੱਥੇ ਰੱਖ ਕੇ ਦੂਜਾ ਪੈਰ ਉੱਥੇ ਰੱਖ ਕੇ ਨਾਲ ਦੀ ਨਾਲ ਬੰਦਾ ਆਪਣਾ ਉਹ ਖਾਦ ਅਤੇ ਬੀਜ ਪਾ ਸਕਦਾ।
ਹੂੰ ਹੂੰ ਬੀਜ। ਹੂੰ ਹੂੰ ਵੈਰੀ ਆ ਹੈਵੀ ਆ। ਅੱਛਾ, ਅਗਲਾ ਵੀ ਫੁੱਲ ਹੈਵੀ
ਹਾਂਜੀ ਹਾਂ, ਇਹ ਪ੍ਰੋਪਰ ਇਹ ਨਾਲੇ ਇੱਕ ਆਪਣਾ ਇਹ ਦਿੱਤਾ ਹੋਇਆ ਸੀ ਸਾਈਡ 'ਤੇ। ਇਹਦੇ 'ਚ ਐਵੇਂ ਕਿ ਵੀ ਬੰਦਾ ਇੱਥੋਂ ਸਾਈਡ ਤੋਂ ਖੜ੍ਹ ਕੇ, ਸਾਈਡ ਤੋਂ ਖੜ੍ਹ ਕੇ ਹੀ, ਸਾਈਡ ਤੋਂ ਖੜ੍ਹ ਕੇ ਹੀ ਐਂ ਚੱਕ ਦਿੰਦਾ ਬਸ।
ਯਾਰ। ਆ ਪਾਈਪ ਦਾ ਯਾਰ ਬੜਾ ਹਿਸਾਬ ਕਿਤਾਬ ਓਕੇ ਆ। ਹੂੰ
ਕੋਈ ਐ ਨਹੀਂ ਕਿ ਵੀ ਉੱਪਰ ਚੜ੍ਹੋ ਫਿਰ ਇਹ ਉਤਰੂਗਾ, ਐ ਸਾਈਡ ਤੋਂ ਖੜ੍ਹ ਕੇ ਐ ਸਿੱਧਾ ਖੜ੍ਹਾ ਹੋ ਜਾਂਦਾ।
ਹੂੰ ਵੈਰੀ। ਅੱਛਾ, ਆਹ ਜਾਲੀ ਆਪਾਂ ਦੱਸਦੇ ਸੀਗੇ ਨਾ।
ਆਹ ਜਾਲੀ ਇਹ ਖਾਦ ਵਾਲੀ ਜਾਲੀ ਹੈ ਜੀ।
ਹਾਂ, ਚੰਨੀ ਦਿਖਾ ਦੇ ਵੀਰਾਂ ਨੂੰ।
ਅਤੇ ਇੱਕ ਇਹਦੇ 'ਚ ਨਾ ਜੀ ਆਪਣਾ ਤੁਹਾਨੂੰ ਆਹ ਇਹਦਾ ਗੌਰ ਪਾਉਣਾ ਚਾਹੁੰਦਾ ਮੈਂ ਤੁਹਾਡੇ 'ਤੇ ਕਿ ਵੀ ਇਹਦੇ 'ਚ ਨਾ ਜਿਹੜੀ ਆਪਣੀ ਡਰਿੱਲ ਹੈ, ਡਰਿੱਲ ਦੇ ਵਿੱਚ ਆਪਣਾ ਸਾਡੀ ਇਹ ਸੋਚ ਹੁੰਦੀ ਹੈ ਕਿ ਵੀ ਜੇ ਬੰਦੇ ਨੇ ਇੱਕ ਥੈਲਾ ਬੀਜ ਦਾ ਪਾਇਆ ਵਿੱਚ, ਉਹ ਥੈਲੇ ਦੇ ਵਿੱਚ ਜਿੰਨੇ ਵੀ ਬੀਜ ਨੇ, ਇੱਕ ਛੋਟਾ ਜਿਹਾ ਦਾਣਾ ਤੱਕ ਬੀਜ ਦਾ ਆਪਣਾ ਅਗਲੇ ਦਾ ਖਰਾਬ ਨਾ ਹੋਵੇ।
ਹੂੰ ਹੂੰ ਆ ਜਾ ਇੱਧਰ। ਹੂੰ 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 ਹੂੰ
ਇਹਦੀ ਸਲੋਪ ਬਣਾਈ ਹੋਈ ਹੈ, ਐਵੇਂ ਟੇਪਰ ਕੀਤੀ ਹੋਈ ਹੈ ਕਿ ਵੀ ਹਰੇਕ ਦਾਣਾ ਬੀਜ ਦਾ ਇੱਥੇ ਜਾਂਦਾ ਵਿੱਚ।
ਹੂੰ
ਕੋਈ ਐ ਨਹੀਂ ਕਿ ਵੀ ਪਿੱਛੇ ਕੋਈ ਬੰਦਾ ਖੜ੍ਹਾ ਹੋਊਗਾ, ਉਹਨੇ ਐਵੇਂ ਹੱਥ ਮਾਰਨਾ ਜੀ ਤਾਂ ਬੀਜ ਥੱਲੇ ਜਾਊਗਾ।
ਅੱਛਾ। ਹੂੰ ਹਾਂ, ਉਹ ਮਾਰਨਾ ਪੈਂਦਾ ਹੁੰਦਾ।
ਇਹਦੇ 'ਚ ਉਹ ਚੀਜ਼ ਦਾ ਵੀ ਅਸੀਂ ਐਨ ਪੂਰਾ ਧਿਆਨ ਰੱਖਿਆ ਕਿ ਵੀ ਹੱਥ ਨਾ ਮਾਰਨਾ ਪੈ ਜਾਵੇ।
ਅੱਛਾ, ਵੀ ਇਹਦੀ ਬੋਡੀ ਸਟਰਕਚਰ ਹੀ ਉਸ ਹਿਸਾਬ ਦਾ ਵੀ ਦਾਣਾ ਆਪੇ ਆਟੋਮੈਟਿਕ ਵਿੱਚ ਜਾਊਗਾ।
ਹਾਂਜੀ ਹਾਂ, ਸਲੋਪ ਬਣਾਈ ਹੋਈ ਹੈ ਜੀ ਪ੍ਰੋਪਰ।
ਵੈਰੀ ਗੁੱਡ ਯਾਰ, ਆਹ ਤਾਂ ਸਵਾਦ ਲਿਆ ਤਾਂ। ਤੇ ਵੀਰੇ ਯਾਰ, ਆਹ ਰੂਲੇ 'ਚ ਵੀ ਕੋਈ ਕਲਾਕਾਰੀ ਕੀਤੀ ਆ ਕਿ ਨਹੀਂ?
ਰੂਲਾ ਐਵੇਂ ਹੈ ਜੀ, ਜਿਹੜਾ ਲਾਸਟ ਵਾਲਾ ਰੂਲਾ ਹੈ ਨਾ, ਜਿਹੜਾ ਮੈਂ ਤੁਹਾਨੂੰ ਦਿਖਾ ਰਿਹਾ ਸੀਗਾ, ਇਹਦੇ 'ਚ ਐਵੇਂ ਹੈ, ਅਸੀਂ ਇਹ ਆਪਸ਼ਨ ਦਿੱਤੀ ਹੋਈ ਹੈ ਕਸਟਮਰ ਨੂੰ।
ਹੂੰ ਹੂੰ
ਕਈ ਜਗ੍ਹਾ 'ਤੇ ਹੁਣ ਅਸੀਂ ਇਹ ਚੀਜ਼ ਫੇਸ ਕੀਤੀ ਹੈ ਕਿ ਵੀ ਕਈ ਜਗ੍ਹਾ 'ਤੇ ਕਈ ਕਸਟਮਰ ਨੇ ਜਿਹੜੇ ਉਹ ਚਾਹੁੰਦੇ ਨੇ ਕਿ ਵੀ ਅਸੀਂ ਕੱਟ ਵਾਲਾ ਰੂਲਾ ਲੈਣਾ, ਜਿਹੜਾ ਲਾਸਟ ਵਾਲਾ ਰੂਲਾ ਹੈ, ਉਹਦੇ 'ਚ ਕੱਟ ਲੱਗੇ ਹੁੰਦੇ ਨੇ।
ਹੂੰ ਹੂੰ ਲਾਸਟ ਵਾਲਾ।
ਅਤੇ ਉਹ ਅਸੀਂ ਆਪਣਾ ਜੇ ਕਿਸੇ ਕਸਟਮਰ ਨੇ ਲੈਣਾ, ਉਹ ਐਕਸਟਰਾ ਪੇਮੈਂਟ ਕਰਕੇ ਇਹਦੀ ਜਗ੍ਹਾ 'ਤੇ ਉਹ ਰੂਲਾ ਲਾ ਦਿੰਦੇ ਹਾਂ ਅਸੀਂ।
ਅੱਛਾ ਜੀ, ਉਹ ਲੈ ਸਕਦਾ। ਵੀ ਕਹਿਣ ਦਾ ਮਤਲਬ ਯਾਰ ਤੁਸੀਂ ਨਾ ਇਹਦੇ ਵਿੱਚ ਸਾਰਾ ਕੁਝ ਲਾਂਚ ਕਰਿਆ, ਕਸਟਮਰ ਆਪਦੀ ਚੁਆਇਸ ਦੇ ਹਿਸਾਬ ਨਾਲ ਜਿਹੜੀ ਵੀ ਚੀਜ਼ ਉਹਦੀ ਰਿਕੁਆਇਰਮੈਂਟ ਆ।
ਹਾਂਜੀ ਹਾਂ, ਹਾਂਜੀ ਹਾਂ। ਅਸੀਂ ਨਾ ਜੀ ਐਵੇਂ ਹੈ, ਸਾਡੀ ਜਿਹੜੀ ਸੋਚ ਹੈ ਜਾਂ ਸਾਡੀ ਟੀਮ ਹੈ ਜਿਹੜੀ, ਅਸੀਂ ਕਦੀ ਵੀ ਇਹ ਸੋਚ ਨਹੀਂ ਰੱਖੀ ਕਿ ਹਾਂ ਵੀ ਜੋ ਅਸੀਂ ਬਣਾ ਤਾ ਅਸੀਂ ਕਸਟਮਰਾਂ ਦੇ ਸਿਰ 'ਤੇ ਮੜ੍ਹਤਾ।
ਹੂੰ ਹੂੰ ਹੂੰ
ਜੇ ਕਸਟਮਰ ਕਹਿੰਦਾ ਮੈਨੂੰ ਆਹ ਚੀਜ਼ ਐਵੇਂ ਨਹੀਂ ਜੀ ਐਵੇਂ ਚਾਹੀਦੀ ਹੈ, ਕਿ ਹਾਂ ਵੀ ਮੈਨੂੰ ਤਾਂ ਐਵੇਂ ਸੈੱਟ ਪੈਂਦਾ, ਅਗਲਾ ਕਹਿੰਦਾ ਮੈਂ ਤੁਹਾਨੂੰ ਪ੍ਰੈਕਟੀਕਲੀ ਦਿਖਾਨਾ ਮੈਨੂੰ ਕੀ ਕੀ ਫਾਇਦੇ ਹੋ ਰਹੇ ਨੇ। ਜਦੋਂ ਸਾਨੂੰ ਦਿਖਦਾ ਕਿ ਭਾਈ ਅਗਲਾ ਸੱਚ ਬੋਲਦਾ, ਫਾਇਦੇ ਹੋ ਰਹੇ ਨੇ, ਅਸੀਂ ਨਾਲ ਦੀ ਨਾਲ ਫਿਰ ਅਗਲੇ ਤੋਂ ਕਹਿੰਦੇ।
ਮੈਨੂੰ ਉੱਦਾਂ। ਹਾਂ, ਤੁਸੀਂ ਕਿਸਾਨ ਵੀਰ ਦੀ ਗੱਲ ਸੁਣਦੇ ਹੋ, ਰਿਵਿਊ ਪੂਰਾ ਸਮਝ ਕੇ।
ਹਾਂਜੀ ਹਾਂ, ਜਾਣੀ ਪਤਾ ਕੀ ਹੈ ਜੀ, ਅਸੀਂ ਬਣਾਵਾਂਗੇ ਮਸ਼ੀਨ, ਜਾਣੀ ਤਾਂ ਕਿਸਾਨ ਵੀਰਾਂ ਕੋਲ ਹੀ ਹੈ।
ਹਾਂ,
ਜੇ ਕਿਸਾਨਾਂ ਦੀ ਗੱਲ ਨਹੀਂ ਸੁਣਾਂਗੇ ਤਾਂ ਫਿਰ ਆਪਣਾ ਮਸ਼ੀਨ ਅਸੀਂ ਕਿਹੜਾ ਆਪ ਚਲਾਉਣੀ ਹੈ ਜੀ।
ਯਾਰ ਸਵਾਦ ਆ ਗਿਆ ਗੱਲ ਤੋਂ।
ਅਸੀਂ ਤਾਂ ਆਪਣਾ ਕਿਸਾਨਾਂ ਦੇ ਲਈ ਆਪਣਾ ਬਣਾਉਂਦੇ ਹਾਂ, ਕਿਸਾਨਾਂ ਦੀ ਸੋਚ ਦੇ ਹਿਸਾਬ ਨਾਲ, ਕਿਸਾਨਾਂ ਦੇ ਫੀਡਬੈਕ ਦੇ ਹਿਸਾਬ ਨਾਲ ਅਸੀਂ ਮਸ਼ੀਨ ਰੈਡੀ ਕਰਕੇ ਅਗਲੇ ਨੂੰ ਦੇ ਦਿੰਦੇ ਹਾਂ।
ਤੇ ਪੇਂਟ ਕੁਆਲਿਟੀ ਦਾ ਵੀਰੇ, ਹੰਡਾਈ ਇਹਦੀ?
ਪੇਂਟ ਆਪਣਾ ਟੋਟਲੀ ਪਾਊਡਰ ਕੋਟਿੰਗ ਪੇਂਟ ਹੈ ਜੀ ਆਪਣਾ। ਪੇਂਟ ਦੇ ਵਿੱਚ ਕੋਈ ਐਵੇਂ ਦਾ ਕੋਈ ਨਹੀਂ ਕਿ ਵੀ ਉਹ ਕੋਸਟ ਕਟਿੰਗ ਕੀਤੀ ਹੋਈ ਕਿਤੇ ਵੀ, ਕਿਤੇ ਵੀ ਕਿਸੇ ਵੀ ਇੱਕ ਪੁਆਇੰਟ 'ਤੇ ਵੀ ਸਮਝੌਤਾ ਨਹੀਂ ਹੈਗਾ ਮਸ਼ੀਨ 'ਚ।
ਅੱਛਾ, ਸਮਝੌਤਾ ਨਹੀਂ ਕਰਦੇ ਤੁਸੀਂ। ਇੱਕ ਚੀਜ਼ ਹੋਰ, ਇਹ ਸਬਸਿਡੀ ਦੇ ਅੰਡਰ ਆਉਂਦਾ?
ਸਬਸਿਡੀ ਦੇ ਅੰਡਰ ਆਪਣੇ ਨਾ ਜੀ Gurbaj ਦੇ ਕੰਪਨੀ ਦੇ ਵਿੱਚ ਜਿੰਨੇ ਵੀ ਸਰਕਾਰ ਨੇ ਆਪਣਾ ਪਰਾਲੀ ਦੀ ਸਾੜ ਨੂੰ ਰੋਕਣ ਦੇ ਲਈ ਇੰਪਲੀਮੈਂਟ ਜਿੰਨੇ ਵੀ ਸਬਸਿਡੀ ਦੇ ਵਿੱਚ ਪ੍ਰੋਵਾਈਡ ਕੀਤੇ, ਸਾਰੇ ਤੁਹਾਨੂੰ ਇੰਪਲੀਮੈਂਟ ਮਿਲਣਗੇ।
ਹੂੰ ਹੂੰ ਇੰਪਲੀਮੈਂਟ। ਹੂੰ
ਆ ਤੁਹਾਡੇ ਸਾਹਮਣੇ super seedar ਹੈ, ਆ ਅੱਗੇ ਮਲਚਰ ਆ ਗਿਆ ਜੀ, ਅੱਗੇ ਪਲੋ MB plough ਆ ਗਿਆ, ਉਹ ਆਪਣਾ ਕਰਚੇ ਕੱਟਣ ਵਾਲਾ ਕਟਰ ਆ ਗਿਆ, ਅਤੇ ਆਪਣਾ ਬੇਲਰ ਹੋ ਗਿਆ, ਹੇਅਰ ਰੈਕ ਹੋ ਗਿਆ, ਉਹ ਵੀ ਤੁਹਾਨੂੰ ਸਾਡੀ ਕੰਪਨੀ ਦੇ ਵਿੱਚ ਉੱਪਰ।
ਹੂੰ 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 ਕਰਚੇ ਕੱਟਣ ਆ ਗਿਆ। ਹਾਂ, ਤੁਸੀਂ ਪਹਿਲੀ ਜਾਂ ਇਸ ਤੋਂ ਬਾਅਦ ਵਾਲੀ ਵੀਡੀਓ ਦੇ ਵਿੱਚ ਵੇਖਿਓ, ਬੇਲਰ ਵੀ ਨਾ, ਮੈਂ ਕਹਿੰਦਾ ਪਤੰਦਰਾਂ ਨੇ ਨਾ ਉਹ ਨੈਕਸਟ ਲੈਵਲ ਦੀ ਗੱਲ ਆ। ਮੈਂ ਕਹਿੰਦਾ ਜਿਵੇਂ ਆਪਾਂ ਫੋਰਨ ਵਾਲੀ ਕੋਈ ਮਸ਼ੀਨ ਵੇਖ ਲੈਂਦੇ ਨਾ, ਉਦਾਂ ਦਾ ਹਿਸਾਬ ਕਿਤਾਬ ਆ।
ਉਹਦੇ 'ਚ ਐਵੇਂ ਹੈ ਜੀ, ਸਾਡੀ ਸੋਚ ਇਹ ਰਹੀ ਸੀਗੀ ਜਦੋਂ ਅਸੀਂ ਬੇਲਰ ਦਾ ਮਤਲਬ ਅਵਿਸ਼ਕਾਰ ਕੀਤਾ ਹੈ, ਬੇਲਰ 'ਤੇ R&D ਕੀਤੀ ਹੈ, ਸਾਡੀ ਸੋਚ ਇਹ ਸੀ ਕਿ ਹਾਂ ਵੀ ਕਿ ਜਿਹੜਾ ਵੱਡਾ ਬੇਲਰ ਹੈ ਉਹ ਘੱਟੋ ਘੱਟ 1.5-1.5 ਕਰੋੜ ਦੇ, ਕਰੋੜ ਦੇ ਦਾ ਹੱਥ ਪਾਉਂਦਾ ਹੀ ਪਾਉਂਦਾ, ਉਹ ਟਰੈਕਟਰ ਮਿਲਾ ਲਓ ਵਿੱਚ ਜਾਂ ਇਕੱਲਾ ਬੇਲਰ ਲਾ ਲਓ।
ਹੂੰ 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 ਕਰੋੜ ਦਾ, ਹਾਂ, ਆਉਂਦਾ।
ਅਤੇ ਸਾਡਾ ਇਹ ਸੀਗਾ ਕਿ ਵੀ ਵੱਧ ਤੋਂ ਵੱਧ ਫੀਚਰ ਅਸੀਂ ਬੇਲਰ ਦੇ ਵਿੱਚ ਦੇਣੇ ਨੇ, ਕਿ ਵੀ ਉਹ ਜਿਹੜਾ ਵੱਡਾ ਬੇਲਰ ਹੈ ਉਹਦੇ ਨਾਲ ਮਤਲਬ ਉਹਦੀ ਆਪਣਾ ਉਹੀ ਘੱਟ ਕੋਸਟ ਦੇ ਵਿੱਚ ਵੱਡੇ ਬੇਲਰ ਵਾਲੇ ਫੀਚਰ ਅਸੀਂ ਇਹਦੇ 'ਚ ਦੇਣ ਦੀ ਟਰਾਈ ਕੀਤੀ ਹੈ, ਅਤੇ ਉਹ ਸਾਨੂੰ ਬਹੁਤ ਖੁਸ਼ੀ ਹੋਈ ਹੈ ਕਿ ਹਾਂ ਵੀ ਹਾਂ ਪਿਛਲੇ 2 ਸਾਲਾਂ ਤੋਂ ਸਾਡਾ ਬੇਲਰ ਚੱਲ ਰਿਹਾ, ਸਾਨੂੰ ਬਹੁਤ ਖੁਸ਼ੀ ਹੋਈ ਹੈ ਕਿ ਹਾਂ ਵੀ ਕਸਟਮਰ ਖੁਸ਼ ਨੇ ਅਤੇ ਵਧੀਆ ਆਪਣਾ ਚਲਾ ਰਹੇ ਨੇ।
ਤੁਸੀਂ ਤਾਂ ਉਹਦੇ ਨਾਲੋਂ ਵੀ ਵੱਧ ਦਿੱਤੇ ਆ। ਹਾਂ, ਦੋ ਤਿੰਨ ਵੱਧ ਹੀ ਆ। ਹੂੰ ਵੀ ਵਧੀਆ ਕਾਮਯਾਬ ਆ, ਕਿਉਂਕਿ ਇੱਕ ਤਾਂ ਫੰਕਸ਼ਨ ਉਹਦਾ ਉਹੀ ਮੈਨੂੰ ਬਹੁਤ ਵਧੀਆ ਲੱਗਿਆ ਜਿਹੜਾ ਟਾਇਰਾਂ ਵਾਲਾ, ਕਿਉਂਕਿ ਗੰਨੇ ਦੇ ਖੇਤ ਵਾਲੇ ਬਹੁਤ ਤੰਗ ਹੁੰਦੇ ਸੀ ਉਹ।
ਹਾਂਜੀ ਹਾਂ, ਹਾਂਜੀ ਹਾਂ, ਉਹ ਵੀ ਆਪਣਾ ਜਿਹੜੀ ਬੇਲਰ ਇੰਡਸਟਰੀ ਹੈ ਨਾ ਜੀ, ਇਨਲਾਈਨ ਬੇਲਰ ਇੰਡਸਟਰੀ ਸਭ ਤੋਂ ਪਹਿਲੀ ਸਾਡੀ ਕੰਪਨੀ ਹੈ ਜਿਹਨੇ ਉਹ ਆਪਣਾ ਟਾਇਰ ਜਿਹੜੇ ਐਡਜਸਟਮੈਂਟ ਦਿੱਤੇ।
ਹਾਂ, ਇੱਕ ਟਾਇਰ ਚੌੜੇ ਵਾਲਾ ਤੇ ਇੱਕ 2 ਘੰਟੇ ਸਵੇਰੇ ਤੁਹਾਡੇ ਬਚਾਤੇ, ਜਿਹੜਾ ਉਹਨੂੰ ਤੁਸੀਂ ਗਰੀਸ ਨਹੀਂ ਕਰਨਾ, ਸਾਰੀ ਮਸ਼ੀਨ ਹੀ ਆਟੋਮੈਟਿਕ ਆਪੇ ਗਰੀਸਿੰਗ ਲਾ ਲਓ, ਆਇਲਿੰਗ ਦੇਖਿਓ।
ਤੁਸੀਂ ਉਹ ਵੀਡੀਓ ਜ਼ਰੂਰ ਦੇਖਿਓ, ਤੁਹਾਨੂੰ ਸਾਰੀ ਤਸੱਲੀ ਬਖਸ਼ ਐਨ ਪੂਰੇ ਇਕੱਲੇ ਇਕੱਲੇ ਪੁਆਇੰਟ ਐਕਸਪਲੇਨ ਕੀਤਾ ਹੋਇਆ ਉਹਦੇ 'ਚ।
ਹਾਂ, ਸਾਰਾ ਕੁਝ ਪਤਾ ਲੱਗੂ। ਤੇ ਬਾਕੀ ਇੰਪਲੀਮੈਂਟ Gurbaj ਸਾਰੇ ਹੀ ਬਣਾਉਂਦਾ। ਤੇ ਵੀਰਾਂ ਦੀ ਮੈਂ ਸਾਈਟ, ਮਲਚਰ ਹੋ ਗਿਆ, ਪਲੋ ਹੋ ਗਿਆ, ਕੁਝ ਵੀ ਯਾਰ ਐਨੀਥਿੰਗ, ਇੱਧਰ ਵਿਖਾਈ ਦੇ ਚੰਨੀ, ਸਾਰੇ ਵਿਖਾ ਦੇ ਇੱਧਰ, ਜੋ ਮਰਜ਼ੀ Gurbaj ਦਾ ਤੁਸੀਂ ਲੈ ਸਕਦੇ ਹੋ। ਤੇ ਬਾਕੀ ਜਾਣਕਾਰੀ ਦੱਸਿਓ ਵੀਰੇ ਲੋ ਕਿੱਦਾਂ ਦੀ ਰਹੀ। ਬਹੁਤ ਸੋਹਣਾ ਇਹਨਾਂ ਨੇ ਬਣਾਇਆ ਆਪਣਾ। ਪਿੱਛੇ ਵਾਲਾ ਸਿਸਟਮ ਹੋ ਗਿਆ, ਜਦੋਂ ਬੀਜ ਖਤਮ ਹੋ ਗਿਆ ਆਪ ਆਟੋਮੈਟਿਕ ਪਤਾ ਲੱਗ ਜਾਣਾ। ਗੇਅਰ ਹੋ ਗਿਆ, ਐਂਡ ਲਾਇਆ ਪਿਆ, ਸਾਇਰਨ ਵੱਜਣਾ ਜਦੋਂ ਬੀਜ ਖਤਮ ਹੋ ਗਿਆ। ਫਿਰ ਆਪਣੇ ਆਪ ਪਿਸਟਨ ਹੋ ਗਈ, ਇਹ ਵੀ ਵੀਰੇ ਹੋਣਾ ਨੇ ਆਪਦੇ ਡਿਜ਼ਾਈਨ। ਤੇ ਆਪਣੀ ਆਹ ਹੋ ਗਈ ਘੋੜੀ, ਆਪਾਂ ਦੇਸੀ ਭਾਸ਼ਾ 'ਚ ਇਹਨੂੰ ਕਹਿ ਦਿੰਦੇ ਆ ਭੌਣੀ ਕਹਿ ਲਓ। ਇਹ 5 ਫੁੱਟ ਤੋਂ ਲੈ ਕੇ ਸਾਰਿਆਂ ਤੇ ਇਹੀ ਆਉਂਦੀ ਨਾ, ਫੁੱਲ ਹੈਵੀ।
ਹਾਂਜੀ ਹਾਂ, ਹਾਂਜੀ ਹਾਂ, ਕਿਤੇ ਵੀ ਉਹ ਨਹੀਂ ਹੈਗਾ।
ਇਹਦਾ ਮਤਲਬ ਦੱਸਾਂ ਕੀ ਆ, ਜਦੋਂ ਥੋੜੀ ਹਲਕੀ ਹੋ ਜਾਂਦੀ ਉਹ ਵਾਈਬ੍ਰੇਟ ਕਰਦਾ, ਕਿਉਂਕਿ ਜਦੋਂ ਇਹ ਹਿੱਲੂਗੀ, ਜੇ ਥੋੜ੍ਹੀ ਜਿਹੀ ਇਹਦੇ 'ਚ ਕਮੀ ਰਹਿ ਗਈ ਤੇ ਵਾਈਬ੍ਰੇਟ ਕਰੂ, ਉਹ ਟਰੈਕਟਰ ਤੇ ਵੀ ਅਸਰ ਪੈਂਦਾ ਤੇ ਮਗਰੋਂ ਸਾਰਾ ਸਿਸਟਮ ਜਿਹਾ ਹੀ ਹਿੱਲ ਜਾਂਦਾ, ਉਹ ਸਵਾਦ ਜਿਹਾ ਨਹੀਂ ਆਉਂਦਾ।
ਹਾਂਜੀ ਹਾਂ।
ਤੇ ਯਾਰ ਵੀਰੇ, ਆਪਾਂ ਉਹ ਤਵੇ ਨਹੀਂ ਦੱਸੇ ਮਗਰਲੇ। ਇਹ ਤਵਿਆਂ ਨਾਲ ਨਾ ਮਿੱਟੀ ਚਿਪਕਣ ਦੀ ਬੜੀ ਸਮੱਸਿਆ ਆਉਂਦੀ ਹੁੰਦੀ, ਇਹਨਾਂ ਤੇ ਆਪਾਂ ਕੁਝ ਕੀਤਾ ਯਾਰ?
ਇਹ ਨਾ ਜੀ ਐਵੇਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਵੀ ਜਿਹੜੇ ਇਹ ਤਵੇ ਨੇ ਨਾ, ਇਹ ਸਟੇਨਲੈਸ ਸਟੀਲ ਦੇ, ਜਿਹੜਾ ਆਪਣਾ ਇੰਡੀਆ ਦੇ ਵਿੱਚ ਆਪਣਾ ਸਟੀਲ ਵਾਲਾ ਸਟੀਲ ਡਿਸਕ ਦੇ ਵਿੱਚ ਆਪਣਾ super seedar ਲਿਆਉਣ ਵਾਲੀ Gurbaj company ਸਭ ਤੋਂ ਪਹਿਲੀ ਕੰਪਨੀ ਹੈ।
ਹੂੰ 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 ਸਭ ਤੋਂ ਪਹਿਲੀ।
ਜਦੋਂ ਆਪਣਾ ਅਸੀਂ ਇਹ super seedar launch ਕੀਤਾ ਸੀਗਾ, ਅੱਜ ਵੀ ਸਾਡੀ YouTube 'ਤੇ ਵੀਡੀਓਜ਼ ਪਈਆਂ ਨੇ, ਅਤੇ ਸਭ ਤੋਂ ਪਹਿਲਾਂ Gurbaj company ਨੇ ਇਹਨੂੰ ਲਾਂਚ ਕੀਤਾ ਸੀਗਾ।
ਹੂੰ
ਸਭ ਤੋਂ ਪਹਿਲਾਂ ਆਪਣਾ ਸਟੀਲ ਵਾਲੀ ਡਿਸਕ 'ਚ ਲਿਆਉਣ ਵਾਲਾ Gurbaj super seedar ਹੈ।
ਇੱਕ ਨਾ ਜਦੋਂ ਆਪਾਂ ਮੋੜ ਤੋਂ ਮੋੜਦੇ ਮੁੱਚਦੇ ਵੀ ਆ, ਉਹਦੇ ਤੋਂ ਵੀ ਕੋਈ ਹੱਲ ਕੀਤਾ ਵੀ ਸਟੀਲ ਕਰੂਗੀ ਉਹਨੂੰ ਕਾਰੀਗਰ ਉੱਤੇ?
ਉਹ ਪਤਾ ਕੀ ਹੈ ਜੀ, ਉਹ ਪ੍ਰੋਬਲਮ ਤਾਂ ਆਉਂਦੀ ਹੈ ਜੀ ਜੇ ਆਪਾਂ ਇਹ ਜਿਹੜੇ ਆਹ ਹੈ ਨਾ ਟਾਈਨ ਹੈ, ਇਹਨੂੰ ਟਾਈਨ ਕਹਿੰਦੇ ਨੇ, ਜਿਹਨੇ ਬੀ ਦਾ ਕੰਮ ਕਰਨਾ।
ਹੂੰ ਹੂੰ
ਜੇ ਇਹ ਚੀਜ਼ 'ਚ ਜਿਹੜੇ ਕੰਪਨੀ ਉਹ ਕਰਾਂ ਆਪਣਾ ਇਹਦੇ 'ਚ ਕੋਸਟ ਕਟਿੰਗ ਕਰਾਂਗੇ, ਇਹਨੂੰ ਜੇ ਉਹ ਕਿਤੇ ਨਾ ਕਿਤੇ ਆਪਣਾ ਇਹਨੂੰ ਹਲਕਾ ਬਣਾਵਾਂਗੇ ਤਾਂ ਉਹ ਦਿੱਕਤ ਆਉਂਦੀ ਹੈ।
ਹੂੰ ਹੂੰ
ਉਹਦੇ ਪਤਾ ਕੀ ਹੁੰਦਾ ਜੀ, ਅਸੀਂ ਇਹ ਸੋਚ ਦੇ ਨਾਲ ਇਹਨੂੰ ਬਣਾਇਆ, ਇੰਨਾ ਹੈਵੀ ਕਰਤਾ ਇਹ ਕਿ ਵੀ ਜਿਵੇਂ ਹੁਣ ਕੋਈ ਕਸਟਮਰ ਹੈ, ਅਗਲੇ ਨੇ ਆਪਣੇ ਡਰਾਈਵਰ ਦੇ ਹੱਥ ਦੇ ਦਿੱਤਾ ਕਿ ਭਾਈ ਜਾ ਤੂੰ ਨਿਬੇੜਿਆ, ਅਤੇ ਉਹਦੇ 'ਚ ਐਵੇਂ ਕਿ ਵੀ ਕਈ ਵਾਰੀ ਡਰਾਈਵਰ ਕੀ ਕਰਦਾ, ਪਿੱਛੇ ਧਿਆਨ ਹੁੰਦਾ ਨਹੀਂ, ਪਿੱਛੇ ਧਿਆਨ ਹੁੰਦਾ ਨਹੀਂ, ਅਗਲਾ ਕੀ ਕਰਦਾ ਆਪਣਾ ਐਂ ਮੋੜ ਦਿੰਦਾ ਆਪਣਾ ਬਿਨਾਂ ਲਿਫਟ ਚੱਕੇ।
ਹੂੰ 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 ਨਹੀਂ ਹੁੰਦਾ। ਹਾਂ। ਹੂੰ ਹੂੰ
ਉਦੋਂ ਇੱਕ ਤਾਂ ਇਹ ਡੈਮੇਜ ਹੁੰਦੀ ਹੈ।
ਹੂੰ
ਜਦੋਂ super seedar ਨੂੰ ਚੱਕਣ ਲੱਗਦਾ, ਉਹ ਪ੍ਰੋਪਰ ਚੱਕਿਆ ਜਾਂਦਾ ਨਹੀਂ, ਆਪਣੀ ਲੋਰ ਦੇ ਵਿੱਚ ਐਂ ਘੁਮਾ ਦਿੰਦਾ ਅਤੇ ਉਹ ਪਿੱਛੋਂ ਪਤਾ ਲੱਗਦਾ ਨਹੀਂ ਉਹਨੂੰ ਚੱਕਿਆ super seedar ਕਿ ਨਹੀਂ।
ਹੂੰ ਤਾਂ ਵੀ ਮੋੜ ਦਿਓ। ਇਹ ਥੋੜ੍ਹੀ ਬਹੁਤੀ ਝਾਲ ਚੱਲੂਗੀ, ਕਹਿਣ ਦਾ ਮਤਲਬ ਜੇ ਇਹਦੇ ਤੇ ਮਾੜਾ ਮੋਟਾ ਜ਼ੋਰ ਪੈ ਜੇ ਇੰਨੀ ਜੋਗੀ ਆ।
ਹਾਂਜੀ ਹਾਂ, ਪੂਰੀ ਆਪਾਂ ਤਾਂ ਹੀ ਹੈਵੀ ਬਣਾਈ ਹੋਈ ਹੈ ਜੀ ਕਿ ਵੀ ਜੇ ਕਿਸੇ ਆਪਣਾ ਡਰਾਈਵਰ ਕੋਈ ਅਣਗਹਿਲੀ ਕਰਦਾ ਤਾਂ ਉਹਦੇ ਵਿੱਚ ਆਪਣਾ ਕਿਸਾਨ ਦਾ ਕੋਈ ਨੁਕਸਾਨ ਨਾ ਹੋਵੇ।
ਹੂੰ ਲਾਸ ਨਾ ਹੋਵੇ।
ਹਾਂਜੀ ਹਾਂ, ਲੋਸ ਨੂੰ ਧਿਆਨ ਦੇ ਰੱਖਦੇ ਹੋਏ ਇਹ ਚੀਜ਼ ਸਟੈਪ ਚੱਕਿਆ ਜੀ ਆਪਾਂ।
ਹੂੰ ਲਓ ਜੀ, ਕੋਸ਼ਿਸ਼ ਕਰੀਏ ਵੀ ਕੱਲੀ ਕੱਲੀ ਚੀਜ਼ ਤੁਹਾਡੇ ਸਾਹਮਣੇ ਰੱਖੀ ਜਾਵੇ। ਬਹੁਤ ਸੋਹਣਾ ਲੱਗਾ।
ਬਾਕੀ ਐਵੇਂ ਹੈ ਜੀ, ਫੀਚਰ ਇੰਨੇ ਨੇ ਕਿ ਵੀ ਗੱਲ ਆਪਾਂ ਪਹਿਲਾਂ ਹੀ ਇਹ ਕਹੀ ਸੀ, ਗੱਲ ਟਾਈਮ ਵਾਲੀ ਆ ਜਾਂਦੀ ਹੈ।
ਟਾਈਮ ਫੇਰ। ਹਾਂ,
ਇਹ ਚੀਜ਼ ਹੋ ਸਕਦੀ ਹੈ ਕਿ ਵੀ ਕਿਤੇ ਨਾ ਕਿਤੇ ਇੱਕ ਅੱਧਾ ਫੀਚਰ ਸਾਡੇ ਕੋਲ ਰਹਿ ਹੀ ਗਿਆ ਹੋਵੇ।
ਉਹ ਬਾਈ ਉਹਨਾਂ ਦੀ ਨਾ ਮੈਂ ਆਈਡੀ, ਤੁਸੀਂ ਇਹਨਾਂ Gurbaj ਵਾਲਿਆਂ ਦੀ ਆਈਡੀ ਮੈਂ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦਊਂਗਾ। ਕੋਈ ਵੀ ਜਾਣਕਾਰੀ ਇਹਨਾਂ ਦੇ ਪੇਜ ਦੇ ਉੱਪਰੋਂ ਵੀ ਤੁਸੀਂ ਲੈ ਸਕਦੇ ਹੋ, ਨੰਬਰ ਇਹਨਾਂ ਦਾ, ਜੋ ਵੀ ਤੁਹਾਨੂੰ ਐਨੀਥਿੰਗ ਆ ਨਾ ਵੀਰੇ।
ਹਾਂਜੀ, ਟੋਲ ਫ੍ਰੀ ਨੰਬਰ ਹੈ ਜੀ ਆਪਣਾ, ਜਦੋਂ ਮਰਜ਼ੀ ਤੁਸੀਂ ਕਾਲ ਕਰ ਸਕਦੇ ਹੋ ਅਤੇ ਤੁਹਾਨੂੰ ਪੂਰੀ ਪ੍ਰੋਪਰ ਜਾਣਕਾਰੀ ਦਿੱਤੀ ਜਾਊਗੀ।
ਹਾਂ ਹਾਂ,
ਤੁਹਾਡੇ ਨੇੜੇ ਕੋਈ ਵੀ ਆਪਣਾ ਭਰਾ ਹੈ ਪੰਜਾਬ ਦੇ ਵਿੱਚ ਜਾਂ ਆਲ ਓਵਰ ਇੰਡੀਆ ਕਿਤੋਂ ਵੀ ਆਪਣਾ ਸਾਡੀ ਵੀਡੀਓ ਦੇਖ ਰਹੇ ਨੇ, ਤੁਹਾਨੂੰ ਪ੍ਰੋਪਰ ਡੀਲਰ ਦਾ ਨੰਬਰ, ਡੀਲਰ ਦਾ ਨਾਮ ਦੱਸਿਆ ਜਾਊਗਾ ਅਤੇ ਤੁਸੀਂ ਆਪਣੇ ਨੇੜੇ ਵਾਲੇ ਡੀਲਰ ਤੋਂ ਸੰਪਰਕ ਕਰਕੇ ਤੁਹਾਨੂੰ ਤੁਹਾਡੇ ਘਰ ਪਹੁੰਚਦਾ ਕੀਤਾ ਜਾਊਗਾ।
ਡੀਲਰਸ਼ਿਪ ਹੋਊ। ਹਾਂ। ਹੂੰ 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 ਹਾਂ ਹਾਂ, ਤੇ ਦੱਸਿਓ ਕਿੱਦਾਂ ਦਾ ਲੱਗਿਆ ਤੁਹਾਨੂੰ, ਤੇ ਜੇ ਕੋਈ ਗੱਲਬਾਤ ਕਰਦੇ ਆ ਵੱਧ ਘੱਟ ਸ਼ਬਦ ਹੋਇਆ ਉਹਦੇ ਲਈ ਮਾਫੀ ਆ।
ਹਾਂਜੀ,
ਮਿਲਦੇ ਆ ਅਗਲੀ ਵੀਡੀਓ 'ਚ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।